ਬਾਈ, ਆਪਾਂ ਖੜ੍ਹੇ ਹਾਂ ਜੈਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਆਹ ਸਾਰੇ ਜਿਹੜੇ ਫਰੇਮ 'ਚ ਤੁਸੀਂ ਦੇਖ ਰਹੇ ਹੋ, ਸਕੂਲ ਦਾ ਟੂਰ ਆਇਆ ਹੋਇਆ ਪੰਜਾਬ ਤੋਂ। ਕਿੱਥੋਂ ਬਾਈ? ਤਲਵੰਡੀ ਸਾਬੋ ਤੋਂ? ਕਿਹੜਾ ਸਕੂਲ ਆ ਤੁਹਾਡਾ? ਖਾਲਸਾ ਸਕੂਲ। ਕਿੰਨੇ ਜਾਣੇ ਆਏ ਹੋ ਟ੍ਰਿਪ ਤੇ?
ਇਹ 70 ਕੁ ਜਣਿਆਂ ਦੇ ਕਰੀਬ।
70 ਜਾਣੇ ਹੋ, ਠੀਕ ਆ। ਤੇ ਅੱਜ ਪਹੁੰਚੇ ਨੇ ਮੁੰਡੇ, ਅੱਜ ਇਹ ਪਿੰਕ ਸਿਟੀ ਦੇਖਣ ਜਾਣਗੇ। ਪੱਗਾਂ ਬੰਨ੍ਹ ਲਈਆਂ ਮੁੰਡਿਆਂ ਨੇ, ਸਾਈਡ ਬੈਗ ਪਾ ਲਏ ਤੇ ਚੱਲਦੇ ਹਾਂ ਆਪਾਂ ਵੀ। ਇੱਥੋਂ ਚੱਲਣ ਲੱਗੇ ਆਂ, ਸਾਈਕਲ ਆਪਾਂ ਆਪਣੇ ਚੱਕ ਲਏ। ਆਪਾਂ ਜਾਣਾ ਕਿਲ੍ਹਿਆਂ ਵੱਲ, ਜਲ ਮਹਿਲ ਦੇਖਾਂਗੇ ਅੱਜ ਤੇ ਜਿਹੜੇ ਕਿਲ੍ਹੇ ਨੇ Jaigarh fort, ਨਾਹਰਗੜ੍ਹ fort. ਚੱਲੀਏ ਬਾਈ? ਠੀਕ ਹੈ, ਚਲੋ ਠੀਕ ਆ ਬਾਈ। ਹੈਂ? ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ ਜੈਪੁਰ ਦੇ ਵਿੱਚ। ਅੱਜ ਤਰੀਕ ਹੈਗੀ 11 ਨਵੰਬਰ 2025। ਆਪਾਂ ਸਾਈਕਲ ਤੇ ਬਾਈ ਰਾਜਸਥਾਨ ਘੁੰਮ ਰਹੇ ਹਾਂ। ਅੱਜ ਆਪਣਾ ਜੈਪੁਰ ਦੇ ਵਿੱਚ ਦੂਸਰਾ ਦਿਨ ਆ ਤੇ ਆਪਾਂ ਹੁਣ ਜਾ ਰਹੇ ਹਾਂ ਜਲ ਮਹਿਲ ਦੇਖਣ ਦੇ ਲਈ। ਇੱਕ ਜਲ ਮਹਿਲ ਦੇਖਾਂਗੇ, ਬਾਕੀ ਜਿਹੜੇ ਇੱਥੇ ਜੈਪੁਰ ਦੇ ਕਿਲ੍ਹੇ ਨੇ, ਜਿਵੇਂ Jaigarh fort, ਨਾਹਰਗੜ੍ਹ fort ਹਨਾ, ਉਹ ਸਾਰੇ ਦੇਖਾਂਗੇ। ਤੇ ਕੱਲ੍ਹ ਆਪਾਂ ਦੇਖਿਆ ਸੀ ਇੱਥੋਂ ਦਾ ਹਵਾ ਮਹਿਲ, ਜੰਤਰ ਮੰਤਰ, ਉਹ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀ। ਤੇ ਚੱਲਦੇ ਹਾਂ, ਇੱਥੋਂ ਜਿਹੜੀ ਜਲ ਮਹਿਲ ਦੀ ਦੂਰੀ ਹੈ, ਗੂਗਲ ਮੈਪ 6.5 ਕਿਲੋਮੀਟਰ ਦੱਸ ਰਿਹਾ ਹੈ। ਇਹ ਆਪਾਂ ਜਿਹੜਾ ਹੁਣ ਖੜ੍ਹੇ ਆ, ਇਹ ਦਿੱਲੀ ਵਾਲਾ ਰੋਡ ਹੈ। ਇਹ ਰੋਡ ਤੇ ਜਿਹੜਾ ਇਹ ਜਲ ਮਹਿਲ ਪੈ ਜਾਂਦਾ। ਪਹਿਲਾਂ ਜਲ ਮਹਿਲ ਦੇਖਾਂਗੇ, ਜਲ ਮਹਿਲ ਤੋਂ ਅੱਗੇ ਫਿਰ ਰਾਸਤਾ ਕਿਲ੍ਹਿਆਂ ਨੂੰ ਜਾਂਦਾ। ਜਿਹੜੇ ਕਿਲ੍ਹੇ ਨੇ ਉੱਪਰ ਪਹਾੜ ਤੇ ਨੇ, ਉਹ ਸਾਰਾ ਦਿਖਾਵਾਂਗੇ ਮਾਹੌਲ ਅੱਜ। ਰਾਜਸਥਾਨ ਦੀ ਇਹ ਰਾਜਧਾਨੀ ਆ। ਸਾਰੀ ਰਾਤ ਇਹ ਸ਼ਹਿਰ ਦੇ ਵਿੱਚ ਆਵਾਜਾਈ ਨਹੀਂ ਟਿਕਦੀ ਤੇ ਰੋਡ ਤੇ ਗੱਡੀਆਂ, ਮੋਟਰਸਾਈਕਲ ਚੱਲੀ ਜਾਂਦੇ ਨੇ। ਇਹ ਸ਼ਹਿਰ ਜੈਪੁਰ ਦਾ ਬਾਹਰਲਾ ਪਾਸਾ। ਕੱਲ੍ਹ ਆਪਾਂ ਅੰਦਰੂਨੀ ਜੈਪੁਰ ਦੇਖਿਆ ਸੀ, ਅੰਦਰਲੀਆਂ ਥਾਵਾਂ ਜਿਹੜੀਆਂ ਸ਼ਹਿਰ ਦੇ ਵਿੱਚ ਨੇ ਹਨਾ। ਤੇ ਉੱਧਰ ਸਾਹਮਣੇ ਉੱਚੇ ਉੱਚੇ ਪਹਾੜ ਨੇ, ਪਹਾੜਾਂ ਦੇ ਉੱਪਰ ਕਿਲ੍ਹੇ ਨੇ ਜੈਪੁਰ ਦੇ, ਤਿੰਨ ਕਿਲ੍ਹੇ ਜਿਹੜੇ ਇੱਥੋਂ ਦੇ ਰਾਜਿਆਂ ਨੇ ਬਣਾਏ ਸੀ, ਉਹ ਕਿਲ੍ਹੇ ਦੇਖਾਂਗੇ। ਕਾਫੀ ਖੁੱਲ੍ਹਾ ਜਿਹਾ ਸਮਾਂ ਚਾਹੀਦਾ ਹੁੰਦਾ ਉਹ ਕਿਲ੍ਹੇ ਦੇਖਣ ਵਾਸਤੇ, ਕਿਉਂਕਿ ਕਾਫੀ ਵੱਡੇ ਵੱਡੇ ਉਹ ਕਿਲ੍ਹੇ ਨੇ ਤੇ ਬੰਦੇ ਨੂੰ ਤਕਰੀਬਨ ਦਿਨ ਸਾਰਾ ਹੀ ਲੱਗ ਜਾਂਦਾ। ਤੇ ਉਹ ਖੈਰ ਆਪਣੇ ਹੱਥ ਹੁੰਦਾ ਵੀ ਆਪਾਂ ਕਿੰਨਾ ਕਿੰਨਾ ਸਮਾਂ ਲਾਉਣਾ। ਜੈਪੁਰ ਤੁਸੀਂ ਇੱਕ ਦਿਨ ਦੇ ਵਿੱਚ ਵੀ ਘੁੰਮ ਸਕਦੇ ਹੋ ਸਾਰਾ ਤੇ 2 ਦਿਨ ਵੀ ਤੁਸੀਂ ਲੈ ਸਕਦੇ ਹੋ ਜੈਪੁਰ ਲਈ। ਤੇ ਥੋੜ੍ਹੀ ਜਿਹੀ ਆਪਾਂ ਨੂੰ ਪਿੱਛੇ ਚੜ੍ਹਾਈ ਪਈ ਸੀ, ਹੁਣ ਉਤਰਾਈ ਆ। ਆਪਾਂ ਪਹੁੰਚ ਗਏ ਜੀ ਜਲ ਮਹਿਲ ਤੇ ਜਲ ਮਹਿਲ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇਹ ਜਿਹੜਾ ਜਲ ਮਹਿਲ ਆ, ਮਾਨਸਾਗਰ ਝੀਲ ਦੇ ਵਿੱਚ ਬਣਿਆ ਹੋਇਆ। ਇਹ ਝੀਲ ਹੈ ਕਾਫੀ ਵੱਡੀ ਤੇ ਰੋਡ ਦੇ ਨਾਲ ਨਾਲ, ਜਿਵੇਂ ਸ਼੍ਰੀਨਗਰ ਦੇ ਵਿੱਚ ਡਲ ਲੇਕ ਹੈ, ਉਸੇ ਤਰ੍ਹਾਂ ਇਹ ਝੀਲ ਹੈ ਤੇ ਮਾਨਸਾਗਰ ਝੀਲ ਦੇ ਨਾਮ ਨਾਲ ਇਹਨੂੰ ਜਿਹੜਾ ਉਹ ਜਾਣਿਆ ਜਾਂਦਾ। ਇਹ ਸਾਹਮਣੇ ਝੀਲ ਹੈ ਪਹਾੜਾਂ ਦੀ ਗੋਦ ਦੇ ਵਿੱਚ ਬਿਲਕੁਲ, ਤੇ ਇੱਥੋਂ ਬਹੁਤ ਸੋਹਣਾ ਨਜ਼ਾਰਾ ਜਿਹੜਾ ਉਹ ਲੱਗਦਾ ਹੈ। ਤੇ ਇਹਦੇ ਵਿੱਚ ਇੱਕ ਮਹਿਲ ਬਣਿਆ ਹੋਇਆ ਜਿਹਨੂੰ ਕਿਹਾ ਜਾਂਦਾ ਜਲ ਮਹਿਲ। ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਤੇ ਇਹ ਉਹ ਮਹਿਲ ਹੈ ਤੇ ਇਹ ਮਹਾਰਾਜਾ ਜੈ ਸਿੰਘ ਉਹਨਾਂ ਵੱਲੋਂ ਬਣਵਾਇਆ ਗਿਆ ਸੀਗਾ। ਇਹਨੂੰ ਰੋਮਾਂਟਿਕ ਮਹਿਲ ਦੇ ਨਾਮ ਨਾਲ ਵੀ ਜਿਹੜਾ ਉਹ ਜਾਣਿਆ ਜਾਂਦਾ। ਬਿਲਕੁਲ ਪਾਣੀ ਦੇ ਵਿੱਚ ਆ, ਫਿਲਹਾਲ ਇਹ ਬੰਦ ਆ, ਦੂਰੋਂ ਹੀ ਆਪਾਂ ਇਹਨੂੰ ਦੇਖ ਸਕਦੇ ਹਾਂ, ਵਿੱਚ ਇਹਦੇ ਐਂਟਰੀ ਨਹੀਂ ਹੈਗੀ। ਤੇ ਕਿਹਾ ਜਾਂਦਾ ਵੀ ਇਹ ਜਿਹੜਾ ਮਹਿਲ ਹੈ, ਇਹਦੀਆਂ ਚਾਰ ਮੰਜ਼ਿਲਾਂ ਪਾਣੀ ਦੇ ਵਿੱਚ ਨੇ ਤੇ ਦੋ ਬਾਹਰ ਨੇ, ਤੇ ਉੱਪਰ ਆਪਾਂ ਨੂੰ ਹੁਣ ਦੋ ਮੰਜ਼ਿਲਾਂ ਇਹਦੀਆਂ ਜਿਹੜੀਆਂ ਉਹ ਦਿਖ ਰਹੀਆਂ ਨੇ। ਬਹੁਤ ਖੂਬਸੂਰਤ ਨਜ਼ਾਰਾ ਇਹ ਲੇਕ ਦਾ ਤੇ ਇੱਥੋਂ ਹੀ ਆਪਾਂ ਇਹਨੂੰ ਦੇਖ ਸਕਦੇ ਹਾਂ, ਬਾਹਰੋਂ ਹੀ ਦੇਖ ਸਕਦੇ ਹਾਂ। ਤੇ ਇੱਥੇ ਸਾਰੇ ਜਿੰਨੇ ਵੀ ਟੂਰਿਸਟ ਆਉਂਦੇ ਆ, ਫਿਰ ਇੱਥੇ ਆ ਕੇ ਫੋਟੋਆਂ ਕਰਾਉਂਦੇ ਨੇ। ਆਹ ਸਾਹਮਣੇ ਪੁਆਇੰਟ ਬਣਿਆ ਹੋਇਆ ਇੱਥੇ, ਇਹਦੇ ਅੱਗੇ ਖੜ੍ਹ ਕੇ ਸਾਰੇ ਫੋਟੋਆਂ ਕਰਾ ਲੈਂਦੇ ਨੇ। ਜੈਪੁਰੀ ਡਰੈਸਾਂ ਪਾ ਕੇ ਵੀ ਤੁਸੀਂ ਤਸਵੀਰਾਂ ਜਿਹੜੀਆਂ ਉਹ ਕਰਵਾ ਸਕਦੇ ਹੋ। ਤੇ ਇਹ ਸਾਰੀ ਆਲੇ ਦੁਆਲੇ ਝੀਲ ਹੈ, ਝੀਲ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਬਣਿਆ ਹੋਇਆ। ਤੇ ਮਹਾਰਾਜੇ ਸੀਗੇ ਜਿਹੜੇ ਰਾਜੇ ਸੀ ਜੈ ਸਿੰਘ, ਉਹਨਾਂ ਨੇ ਆਪਣੇ ਲਈ ਬਣਾਇਆ ਸੀਗਾ। ਤੇ ਜਿਵੇਂ ਹੋਰ ਇੱਥੇ ਕਿਲ੍ਹੇ ਨੇ, ਹੋਰ ਮਹਿਲ ਨੇ, ਉਸੇ ਤਰ੍ਹਾਂ ਜਿਹੜੀ ਇਹਦੀ ਅੰਦਰੋਂ ਜਿਹੜੀ ਉਹ ਬਣਤਰ ਦੱਸੀ ਜਾਂਦੀ ਆ ਵੀ ਜਿਵੇਂ ਨਾਹਰਗੜ੍ਹ ਫੋਰਟ ਆ ਜਾਂ ਹੋਰ ਜਿਹੜੇ ਕਿਲ੍ਹੇ ਨੇ, ਉਹਨਾਂ ਵਾਂਗ ਇਹਦੇ ਕਮਰੇ ਜਿਹੜੇ ਉਹ ਹੈਗੇ ਨੇ। ਇੱਥੇ ਨਾ ਜਲ ਮਹਿਲ ਦੇ ਆਲੇ ਦੁਆਲੇ ਲੇਕ ਦੇ ਇੱਕ ਸੈਂਟਰ ਦੇ ਵਿੱਚ ਪੁਆਇੰਟ ਬਣਿਆ ਹੋਇਆ, ਜਿੱਥੇ ਸਾਰੇ ਆ ਕੇ ਫੋਟੋਆਂ ਖਿਚਾਉਂਦੇ ਨੇ, ਜਿਵੇਂ ਆ ਵੀਰ ਹੋਣੀ ਫੋਟੋਆਂ ਖਿੱਚ ਰਹੇ ਨੇ। ਤੇ ਇਹ ਸਾਰਾ ਆਲਾ ਦੁਆਲਾ ਜਲ ਮਹਿਲ ਦਾ, ਇੱਥੇ ਸਾਰੇ ਟੂਰਿਸਟ ਆ ਕੇ ਫੋਟੋਆਂ ਖਿੱਚਦੇ ਨੇ। ਕੁਛ ਕੁ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਤੇ ਇੱਧਰ ਸਾਹਮਣੇ ਇਹ ਰੋਡ ਜਾਂਦਾ, ਜਿਹੜਾ ਆਪਾਂ ਸੜਕ ਆਏ ਆ ਜੈਪੁਰ ਸ਼ਹਿਰ ਤੋਂ ਬਾਹਰ-ਬਾਹਰ ਨੂੰ ਕਿਲ੍ਹਿਆਂ ਵੱਲ ਨੂੰ ਜਾਂਦਾ। ਆਹ ਸਾਈਡ ਜਿਹੜੇ ਉਹ ਸਾਰੇ ਕਿਲ੍ਹੇ ਨੇ ਤੇ ਜਦੋਂ ਵੀ ਆਪਾਂ ਕਿਲ੍ਹਿਆਂ ਨੂੰ ਜਾਂਦੇ ਆ ਤਾਂ ਰਾਹ ਦੇ ਵਿੱਚ ਜਲ ਮਹਿਲ ਆਉਂਦਾ। ਸਾਹਮਣੇ ਉੱਪਰ ਜਿਹੜੇ ਪਹਾੜ ਨੇ, ਇਹਨਾਂ ਤੇ ਉਹ ਕਿਲ੍ਹੇ ਨੇ। ਜਲ ਮਹਿਲ ਆਪਾਂ ਦੇਖ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਕਿਲ੍ਹਿਆਂ ਵੱਲ, ਜਿਹੜੇ ਇੱਥੇ ਕਿਲ੍ਹੇ ਨੇ। ਤੇ ਇਹ ਸਾਰਾ ਬਾਹਰਲਾ ਪਾਸਾ ਜਲ ਮਹਿਲ ਦਾ ਹੈ ਨਾ, ਰੋਡ ਦੇ ਨਾਲ ਨਾਲ। ਇੱਧਰ ਸਾਰਾ ਆਪਾਂ ਇਹ ਮਹਿਲ ਦੇਖ ਕੇ ਆਏ ਆ, ਜਲ ਮਹਿਲ ਆ ਸੜਕ ਦੇ ਬਿਲਕੁਲ ਉੱਪਰ ਆ ਇਹ। ਤੇ ਇੱਥੇ ਆ ਖਾਣ ਪੀਣ ਵਾਲੀਆਂ ਇਹ ਲੱਗੀਆਂ ਹੁੰਦੀਆਂ ਨੇ ਦੁਕਾਨਾਂ, ਚਾਟ ਵਗੈਰਾ ਜਾਂ ਹੋਰ ਖਰੀਦਦਾਰੀ ਵਾਲਾ ਸਮਾਨ। ਤੇ ਆਪਾਂ ਫੁੱਟਪਾਥ ਦੇ ਉੱਪਰ ਸਾਈਕਲ ਲਾ ਗਏ ਸੀਗੇ, ਲੌਕ ਕਰ ਗਏ ਸੀ। ਤੇ ਸਾਈਕਲਾਂ ਦੀ ਖੈਰ ਐਂ ਮੌਜ ਆ ਵੀ ਬੰਦਾ ਜਿੱਥੇ ਮਰਜ਼ੀ ਖੜ੍ਹਾ ਲਾਂਦਾ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਇੱਧਰ ਸਾਹਮਣੇ ਆਪਾਂ ਸਾਈਕਲ ਲਾ ਗਏ ਸੀ। ਆ ਚਾਬੀ ਨਾਲ ਜਿੰਦਾ ਖੋਲ੍ਹਦੇ ਆ ਇਹਨਾਂ ਦਾ, ਜਿੰਦਾ ਖੋਲ੍ਹ ਕੇ। ਆਪਾਂ ਜਲ ਮਹਿਲ ਦੇਖ ਲਿਆ ਜੀ, ਹੁਣ ਆਪਾਂ ਜਾ ਰਹੇ ਹਾਂ ਜਲ ਮਹਿਲ ਤੋਂ ਕਿਲ੍ਹਿਆਂ ਵੱਲ। ਪਹਿਲਾ ਜਿਹੜਾ ਆਪਾਂ ਕਿਲ੍ਹਾ ਦੇਖਾਂਗੇ Jaigarh fort. Jaigarh fort ਦੀ ਇੱਥੋਂ ਦੂਰੀ ਤਕਰੀਬਨ 5 ਕਿਲੋਮੀਟਰ ਹੈ। ਚੜ੍ਹਾਈ ਪਊਗੀ ਆਪਾਂ ਨੂੰ। ਇਹ ਜਿਹੜੇ ਕਿਲ੍ਹੇ ਨੇ ਨਾ, ਇਹ ਘਾਟੀ ਦੇ ਉੱਪਰ ਨੇ, ਪਹਾੜਾਂ ਦੇ ਉੱਪਰ ਨੇ, ਘਾਟੀ ਆਪਾਂ ਨੂੰ ਪਾਰ ਕਰਨੀ ਪਊਗੀ। ਇੱਥੇ ਵੱਡੇ ਕਿਲ੍ਹੇ ਨੇ ਜਿਹੜੇ ਉਹ ਤਿੰਨ, Jaigarh fort, ਨਾਹਰਗੜ੍ਹ ਫੋਰਟ ਤੇ ਅੰਬੇਰ ਫੋਰਟ। ਅੰਬੇਰ ਫੋਰਟ ਇੱਥੇ ਦਾ ਸਭ ਤੋਂ ਵੱਡਾ ਕਿਲ੍ਹਾ। ਇੱਥੇ ਦੇ ਜਿਹੜੇ ਰਾਜੇ ਮਹਾਰਾਜੇ ਸੀ, ਉਹ ਅੰਬੇਰ ਫੋਰਟ ਦੇ ਵਿੱਚ ਰਹਿੰਦੇ ਹੁੰਦੇ ਸੀ। ਸਭ ਤੋਂ ਜ਼ਿਆਦਾ ਟੂਰਿਸਟਾਂ ਦਾ ਇਕੱਠ ਉਹ ਕਿਲ੍ਹੇ ਦੇ ਵਿੱਚ ਹੁੰਦਾ। ਇਹ ਸਾਰੇ ਆਪਾਂ ਦੇਖਾਂਗੇ। ਪਹਿਲਾਂ Jaigarh fort ਚੱਲਦੇ ਹਾਂ, 5 ਕਿਲੋਮੀਟਰ ਦੀ ਦੂਰੀ ਤੇ ਆ। ਆ ਸਿੱਧਾ ਰੋਡ ਜਲ ਮਹਿਲ ਦੇ ਨਾਲ ਨਾਲ ਉਧਰ ਨੂੰ ਹੀ ਜਾਂਦਾ। ਤੇ ਇੱਥੇ ਬੋਰਡ ਤੇ ਲਿਖਿਆ ਹੋਇਆ ਕਨਕ ਘਾਟੀ। ਇਹ ਘਾਟੀਆਂ ਦੇ ਨਾਮ ਹੁੰਦੇ ਨੇ ਇੱਧਰ ਰਾਜਸਥਾਨ ਦੇ ਵਿੱਚ। ਜਿਵੇਂ ਪਹਿਲਾਂ ਵੀ ਆਪਾਂ ਪੁਸ਼ਕਰ ਤੋਂ ਜਦੋਂ ਆਏ ਸੀ, ਪੁਸ਼ਕਰ ਘਾਟੀ ਪਾਰ ਕਰੀ ਸੀ। ਬਾਈ, ਜੈਪੁਰ ਸ਼ਹਿਰ ਪਾਰ ਕਰਨ ਸਾਰ ਜਲ ਮਹਿਲ ਤੋਂ ਅੱਗੇ ਆ ਕੇ ਚੜ੍ਹਾਈ ਸ਼ੁਰੂ ਹੋ ਜਾਂਦੀ ਆ, ਜਿਹੜੀ ਇਹ ਘਾਟੀ ਪਾਰ ਕਰਨੀ ਆ। ਉੱਪਰ ਆਟੋ ਵੀ ਵਗ ਜਾਂਦੇ ਨੇ ਤੇ ਇਹ ਘਾਟੀ ਆਪਣਾ ਜ਼ੋਰ ਲਵਾਊਗੀ। ਖੈਰ, ਉਤਰਦੇ ਹੋਏ ਤਾਂ ਚੱਲ ਸੁਖਾਲਾ ਹੋਊਗਾ। ਤੇ ਘਾਟੀ ਨੂੰ ਪਾਰ ਕਰਕੇ ਪਹੁੰਚਾਂਗੇ ਕਿਲ੍ਹਿਆਂ ਤੇ। ਬਹੁਤ ਵੱਡੀ ਪੱਧਰ ਤੇ ਟੂਰਿਸਟ ਆਉਂਦਾ ਜੈਪੁਰ ਦੇ ਵਿੱਚ। ਆ ਪੀਲੀ ਪਲੇਟ ਵਾਲੀਆਂ ਗੱਡੀਆਂ ਨੇ, ਵੱਖ-ਵੱਖ ਸਟੇਟਾਂ ਦਾ ਟੂਰਿਸਟ ਹੈ ਇਹਦੇ 'ਚ। ਤੇ ਗੋਲ-ਗੋਲ ਮੋੜ ਪੈਣਗੇ ਆਪਾਂ ਨੂੰ। ਸਾਹਮਣੇ ਆ ਗਿਆ ਜੀ, ਬੋਰਡ ਲੱਗਿਆ ਹੋਇਆ ਅੰਬੇਰ ਮਹਿਲ। ਸਿੱਧੇ ਵਾਲੇ ਪਾਸੇ ਨੂੰ ਰੋਡ ਜਾਂਦਾ, ਜੈਗੜ੍ਹ ਕਿਲ੍ਹਾ ਤੇ ਨਾਹਰਗੜ੍ਹ ਇਹ ਖੱਬੇ ਹੱਥ ਨੂੰ। ਪਹਿਲਾਂ ਆਪਾਂ ਖੱਬੇ ਹੱਥ ਜਾਵਾਂਗੇ ਤੇ ਫੇਰ ਆਪਾਂ ਅੰਬੇਰ ਮਹਿਲ ਜਾਵਾਂਗੇ, ਕਿਉਂਕਿ ਜਿਹੜਾ ਇਹ ਜੈਗੜ੍ਹ ਹੈ, ਇਹ ਥੋੜ੍ਹਾ ਜਿਹਾ ਉਚਾਈ ਤੇ ਆ ਅੰਬੇਰ ਨਾਲੋਂ। ਤੇ ਆਪਾਂ ਆਉਂਦੇ ਹੋਏ ਅੰਬੇਰ ਮਹਿਲ ਜਿਹੜਾ ਉਹ ਘੁੰਮ ਲਾਂਗੇ। ਤੇ ਚੱਲਦੇ ਹਾਂ ਇੱਧਰ ਨੂੰ ਖੱਬੇ ਹੱਥ ਨੂੰ। ਇੱਥੇ ਇੱਕ ਚੈੱਕ ਪੋਸਟ ਬਣੀ ਹੋਈ ਆ ਪੁਲਿਸ ਵਾਲਿਆਂ ਦੀ, ਇਹ ਪਾਰ ਕਰਕੇ ਪਹੁੰਚਦੇ ਹਾਂ ਆਪਾਂ Jaigarh fort.
ਬਾਈ, ਇਹੋ ਜਿਹੀਆਂ ਚੜ੍ਹਾਈਆਂ ਪਾਰ ਕਰਕੇ ਆਪਾਂ ਜੈਗੜ੍ਹ ਕਿਲ੍ਹੇ ਦੇ ਵਿੱਚ ਪਹੁੰਚਾਂਗੇ। ਸਿੱਧੀਆਂ ਤਿੱਖੀਆਂ ਚੜ੍ਹਾਈਆਂ ਨੇ ਇੱਥੇ ਤੇ ਗੱਡੀਆਂ ਦਾ ਵੀ ਪੂਰਾ ਜ਼ੋਰ ਲੱਗ ਜਾਂਦਾ ਇਹ ਕਿਲ੍ਹਿਆਂ 'ਚ ਜਾਣ ਵਾਸਤੇ। ਤੇ ਮੈਂ ਇੱਥੇ ਆਰਾਮ ਲੈਣ ਨੂੰ ਰੁਕਿਆ ਦਰਖਤ ਦੀ ਛਾਂ 'ਚ, ਨੋਨਾ ਥੋੜ੍ਹਾ ਜਿਹਾ ਪਿੱਛੇ ਆ ਰਿਹਾ। ਤੇ ਪਾਣੀ ਆਪਾਂ ਖੈਰ ਭਰ ਕੇ ਤਾਂ ਕਾਫੀ ਲੈ ਕੇ ਆਏ ਸੀ, ਪਿਆਸ ਲੱਗ ਰਹੀ ਹੈ ਇੱਥੇ ਕਾਫੀ ਜ਼ਿਆਦਾ। ਇੱਕ ਸਵੇਰੇ ਅਸੀਂ ਪਰੌਂਠੇ ਖਾ ਲਏ, ਪਰੌਂਠਿਆਂ ਨੇ ਅੱਜ ਪਿਆਸ ਬਹੁਤ ਲਾਈ। ਤੇ ਜਿੱਦਣ ਦੇ ਅਸੀਂ ਟੂਰ ਤੇ ਆਏ ਆ ਨਾ, ਅੱਜ ਪਹਿਲੇ ਦਿਨ ਪਰੌਂਠੇ ਖਾਧੇ ਆ ਬਾਈ। ਅਸੀਂ ਸੋਚਿਆ ਹੋਇਆ ਸੀ ਵੀ ਤਲੀ ਹੋਈ ਚੀਜ਼ ਘੱਟ ਤੋਂ ਘੱਟ ਖਾਣੀ ਆ, ਬੰਦਾ ਸੌਖਾ ਰਹਿੰਦਾ, ਨਹੀਂ ਫਿਰ ਸਾਈਕਲ ਤੇ ਬੰਦੇ ਨੂੰ ਪਿਆਸ ਲੱਗੀ ਜਾਂਦੀ ਆ। ਤੇ ਚੱਲਦੇ ਆ ਇੱਥੋਂ, ਹੋਰ ਚੜ੍ਹਾਈ ਚੜ੍ਹਦੇ ਆ। ਤਕਰੀਬਨ ਦੂਰੀ ਜਿਹੜੀ ਇੱਥੋਂ ਰਹਿ ਗਈ, 4.5 ਕਿਲੋਮੀਟਰ ਰਹਿ ਗਈ, 1.5 ਕਿਲੋਮੀਟਰ ਆਪਾਂ ਆ ਗਏ। ਤੇ ਨੋਨਾ ਵੀ ਆ ਰਿਹਾ ਖੈਰ ਪਿੱਛੇ, ਉਹ ਸਾਹਮਣੇ ਆ ਰਿਹਾ ਸਾਈਕਲ ਲਈ। ਆ ਜਾ, ਆ ਜਾ, ਆ ਜਾ ਬਾਈ। ਤਿੱਖੀ ਚੜ੍ਹਾਈ ਆ ਨਾ ਪੂਰੀ, ਬਹੁਤ ਤਿੱਖੀਆਂ ਨੇ। ਇੱਥੇ ਕੁ ਆ ਕੇ ਤਾਂ ਬਹੁਤ ਸੀ ਉਹ ਪਿਛਲੇ ਕੱਟ ਤੇ। ਦੋ ਕੁ ਵਾਰ ਹੋਰ ਪੈਣ ਪਊ ਚੜ੍ਹਾਈ ਆਪਾਂ ਨੂੰ। ਹਾਂ, ਸਾਹਮਣੇ ਤੁਸੀਂ ਦੇਖ ਰਹੇ ਹੋ ਜਲ ਮਹਿਲ ਦਾ ਨਜ਼ਾਰਾ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ ਆ ਜਿਹੜਾ ਸਾਰਾ ਪਾਣੀ ਖੜਾ, ਇਹ ਜਲ ਮਹਿਲ ਆ। ਤੇ ਇੱਧਰ ਆ ਪਹਾੜਾਂ ਦੇ ਓਹਲੇ ਹੈਗਾ ਸ਼ਹਿਰ ਜੈਪੁਰ। ਤੇ ਇੱਥੇ ਆ ਜਿਹੜੀ ਤੁਸੀਂ ਕੰਧ ਦੇਖ ਰਹੇ ਹੋ ਨਾ, ਇਹ ਕੰਧ ਰਾਜਿਆਂ ਵੱਲੋਂ ਕਰਵਾਈ ਗਈ ਸੀ ਪ੍ਰੋਟੈਕਸ਼ਨ ਵਾਸਤੇ, ਕਿਲ੍ਹਿਆਂ ਦੀ ਪ੍ਰੋਟੈਕਸ਼ਨ ਵਾਸਤੇ। ਇਹ ਸਾਰੇ ਕਿਲ੍ਹਿਆਂ ਦੇ ਆਲੇ ਦੁਆਲੇ ਘੁੰਮਦੀ ਆ ਸ਼ਹਿਰ ਜੈਪੁਰ ਦੇ ਨਾਲ ਨਾਲ। ਤੇ ਆਪਾਂ ਚੱਲਦੇ ਹਾਂ ਉੱਪਰ ਵੱਲ ਨੂੰ, ਇੱਥੇ ਰੁਕ ਗਏ ਸੀ ਵਿਊ ਦੇਖਣ ਨੂੰ, ਖੈਰ ਸੋਹਣਾ ਵਿਊ ਆ। ਤੇ ਜਿਹੜਾ ਸਵਾਦ ਸਾਈਕਲਾਂ ਤੇ ਆ ਕਿਲ੍ਹਿਆਂ ਤੇ ਨੂੰ ਜਾਣ ਨੂੰ, ਉਹ ਗੱਡੀਆਂ 'ਚ ਨਹੀਂ ਆਉਂਦਾ। ਮੈਂ ਅੱਜ ਤੋਂ 3-4 ਸਾਲ ਪਹਿਲਾਂ ਆਇਆ ਸੀ ਇੱਥੇ, ਉਦੋਂ ਅਸੀਂ ਥੱਲੋਂ ਗੱਡੀ 'ਚ ਗਏ ਸੀਗੇ ਜਲ ਮਹਿਲ ਤੋਂ, ਤੇ ਪਤਾ ਨਹੀਂ ਲੱਗਿਆ ਉਦੋਂ ਕਦੋਂ 3-4 ਕਿਲੋਮੀਟਰ ਨਿਕਲ ਗਿਆ। ਹੁਣ ਆਲਾ ਦੁਆਲਾ ਦੇਖਦੇ ਜਾਂਦੇ ਆ, ਖੈਰ ਸੋਹਣਾ ਲੱਗਦਾ। ਤੇ ਨੌਜਵਾਨ ਇੱਧਰ ਬੈਠਾ, ਹਲਕੇ ਹਲਕੇ ਕਦਮਾਂ ਨਾਲ ਹੌਲੀ ਹੌਲੀ ਪਹੁੰਚਣਗੇ, ਪਾਣੀ ਦੀ ਘੁੱਟ ਪੀ ਪੀ ਕੇ। ਹੱਸਦਾ।
ਮੁੱਕ ਗਿਆ ਪਾਣੀ ਵੀ ਥੋੜ੍ਹਾ।
ਪਾਣੀ ਵੀ ਥੋੜ੍ਹਾ ਰਹਿ ਗਿਆ ਯਾਰ। ਪਾਣੀ ਪੀ ਕੇ ਖੈਰ ਅੱਜ ਆਪਾਂ ਨੂੰ ਪਿਆਸ ਵੱਧ ਲੱਗੂ, ਤਲਿਆ ਹੋਇਆ ਖਾ ਗਏ ਨਾ ਆਪਾਂ। ਹਾਂ, ਪਰ ਬਚਾ ਵੀ ਬਾਈ ਪਰੌਂਠਿਆਂ ਨਹੀਂ ਲਏ ਆਪਾਂ।
ਚੱਲ ਕੋਈ ਗੱਲ ਨਹੀਂ ਯਾਰ।
ਹਾਂ।
ਇਹ ਲਿਖੀ ਹੁੰਦੀ ਆ ਕਈ ਵਾਰ।
ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਹੀ ਖਾਣਾ।
ਅੱਜ ਇਹੀ ਖਾਣਾ ਹਨਾ।
ਅੱਜ ਉਹ ਬਾਈ ਤਲਵੰਡੀ ਸਾਬੋ ਵਾਲੇ ਕੋਲ ਲਿਖਿਆ ਹੋਇਆ ਸੀ ਆਪਣਾ, ਤੇ ਅੱਜ ਉੱਥੇ ਖਾ ਲਿਆ।
ਕਹਿੰਦੇ ਵੀ ਪਰੌਂਠੇ ਖਾ ਕੇ ਜਾਓ।
ਹਾਂ ਹਾਂ, ਬਾਈ ਕਹਿੰਦੇ ਪਰੌਂਠੇ ਖਾ ਕੇ ਜਾਓ।
ਚਲੋ ਮੰਨਣੀ ਪੈਂਦੀ ਹੈ ਨਾ।
ਹਾਂ।
ਬਾਹਰ ਘੁੰਮਦੇ ਆ।
ਘੁੰਮਦੇ ਆ ਬਾਈ। ਤੇ ਬਾਕੀ ਬਾਈ ਆਹ ਆਪਣੇ ਇੱਥੇ ਸਾਈਕਲ ਖੜ੍ਹੇ ਆ, ਚੱਕਦੇ ਆ, ਪਹੁੰਚਦੇ ਆ ਅੱਗੇ ਵੱਲ ਨੂੰ। ਤੇ ਰਾਸਤੇ ਦੇ ਵਿੱਚ ਇੱਥੇ ਕੁਝ ਵੀ ਨਹੀਂ ਆਉਂਦਾ, ਨਾ ਕੋਈ ਦੁਕਾਨ, ਨਾ ਕੋਈ ਹੋਟਲ। ਸਿੱਧਾ ਹੁਣ ਕਿਲ੍ਹੇ ਤੇ ਜਾ ਕੇ ਵੀ ਆਪਾਂ ਨੂੰ ਮਤਲਬ ਦੇਖਣ ਨੂੰ ਮਿਲਣਗੀਆਂ ਦੁਕਾਨਾਂ ਦਕੂਨਾਂ। ਤਾਂ ਕਰਕੇ ਖਾਣ ਪੀਣ ਦਾ ਪਾਣੀ ਪੂਣੀ ਬੰਦਾ ਨਾਲ ਲੈ ਕੇ ਚੱਲੇ ਇੱਥੇ, ਜੇ ਕੋਈ ਸਾਈਕਲਾਂ ਤੇ ਜਾ ਰਿਹਾ ਨਾ। ਉੱਪਰ ਇਹ ਪਾਣੀ ਮਿਲੂ ਆਪਾਂ ਨੂੰ ਜਾ ਕੇ। ਖੈਰ ਹੁਣ ਪਾਣੀ ਥੋੜ੍ਹਾ ਹੀ ਰਹਿ ਗਿਆ ਆਪਣੇ ਕੋਲ, ਤੇ ਰਹਿ ਗਿਆ 3 ਕਿਲੋਮੀਟਰ ਰਹਿ ਗਿਆ ਕਿਲ੍ਹਾ। ਆਲੇ ਦੁਆਲੇ ਪੱਥਰ ਨੇ, ਸੜਕ ਖੈਰ ਘੈਂਟ ਬਣੀ ਹੋਈ ਆ, ਸੜਕ ਵਧੀਆ।
ਉਹ ਉਧਰ ਸਾਹਮਣੇ ਆਪਾਂ ਨੂੰ ਕਿਲ੍ਹਾ ਦਿਖ ਵੀ ਰਿਹਾ ਹੈ। ਕੈਮਰੇ 'ਚ ਸ਼ਾਇਦ ਨਾ ਆਵੇ, ਬਿਨਾਂ ਕੈਮਰੇ ਤੋਂ ਜੇ ਨੰਗੀ ਅੱਖ ਨਾਲ ਦੇਖਦੇ ਹਾਂ ਤਾਂ ਕਿਲ੍ਹਾ ਦਿਖਣ ਲੱਗ ਗਿਆ ਆਪਾਂ ਨੂੰ, ਬਿਲਕੁਲ ਟੀਸੀ ਦੇ ਉੱਪਰ ਕਿਲ੍ਹਾ Jaigarh fort. ਆਪਾਂ ਕਾਫੀ ਉਚਾਈ ਤੇ ਆ ਗਏ, ਬਿਲਕੁਲ ਟੌਪ ਤੇ, ਤੇ ਇੱਥੋਂ ਬਹੁਤ ਸੋਹਣਾ ਨਜ਼ਾਰਾ ਦਿਖਦਾ ਜਲ ਮਹਿਲ ਦਾ। ਸਾਰਾ ਜਲ ਮਹਿਲ ਕਲੀਅਰ ਦਿਖਦਾ ਇੱਥੋਂ, ਬਹੁਤ ਖੂਬਸੂਰਤ ਨਜ਼ਾਰਾ ਯਾਰ। ਉਹ ਉਧਰ ਸਾਹਮਣੇ ਵਿਚਾਲੇ ਜਲ ਮਹਿਲ ਦੀ ਇਮਾਰਤ ਹੈ, ਜਿਹੜੀ ਆਪਾਂ ਪਹਿਲਾਂ ਥੱਲੇ ਖੜ੍ਹ ਕੇ ਦੇਖ ਕੇ ਆਏ ਸੀ। ਤੇ ਸਾਰਾ ਸ਼ਹਿਰ ਜੈਪੁਰ ਖੈਰ ਦਿਖਦਾ ਤਾਂ ਹੈਗਾ ਇੱਥੋਂ। ਅੱਜ ਧੁੰਦ ਜਿਹੀ ਹੋਈ ਹੋਈ ਹੈ, ਮੌਸਮ ਇੰਨਾ ਸਾਫ਼ ਨਹੀਂ ਹੈਗਾ, ਕੁਝ ਪੋਲਿਊਸ਼ਨ ਹੈ। ਤੇ ਸਵੇਰੇ ਸਵੇਰੇ ਇੱਥੋਂ ਸਾਰਾ ਸ਼ਹਿਰ ਬਹੁਤ ਸੋਹਣਾ ਦਿਖਦਾ ਹੋਊਗਾ। ਤੇ ਆਹ ਸਾਰਾ ਆਹ ਜਲ ਮਹਿਲ ਹੈ, ਆਲੇ ਦੁਆਲੇ ਅਰਾਵਲੀ ਪਹਾੜਾਂ ਦਾ ਬਹੁਤ ਖੂਬਸੂਰਤ ਨਜ਼ਾਰਾ। ਆਹ ਸਾਰੇ ਉੱਚੇ ਉੱਚੇ ਪਹਾੜ ਨੇ, ਸਾਰੇ ਪਹਾੜਾਂ ਦੇ ਆਲੇ ਦੁਆਲੇ ਕੰਧ ਘੁਮਾਈ ਹੋਈ ਹੈ ਕਿਲ੍ਹਿਆਂ ਦੇ ਆਲੇ ਦੁਆਲੇ ਪ੍ਰੋਟੈਕਸ਼ਨ ਵਾਸਤੇ। ਜਿਹੜੇ ਉਦੋਂ ਦੇ ਰਾਜੇ ਸੀ, ਮਹਾਰਾਜੇ ਸੀ, ਉਹਨਾਂ ਨੇ ਆਲੇ ਦੁਆਲੇ ਕੰਧ ਕਰਾਈ ਸੀ ਕਿਲ੍ਹਿਆਂ ਦੇ। ਤੇ ਆਹ ਨਜ਼ਾਰਾ, ਵਿਊ ਪੁਆਇੰਟ, ਇੱਥੇ ਸਾਰੇ ਰੁਕਦੇ ਨੇ, ਇੱਥੇ ਰੁਕ ਕੇ ਫੋਟੋਆਂ ਕਰਾਉਂਦੇ ਨੇ। ਤੇ ਮੇਰੀ ਉਹੀ ਨਿਗਾਹ ਚਲੀ ਗਈ ਖੱਬੇ ਹੱਥ, ਤੇ ਆਹ ਰੋਡ ਤੇ ਆਪਾਂ ਸਫ਼ਰ ਕਰ ਰਹੇ ਹਾਂ, Jaigarh fort ਰੋਡ ਇਹਨੂੰ ਕਹਿੰਦੇ ਨੇ। ਉਧਰ ਸਾਹਮਣੇ ਇੱਕ ਦੁਕਾਨ ਵੀ ਆਈ ਆ ਬਾਈ ਦੀ, ਉਹ ਤੋਂ ਪਾਣੀ ਦੀ ਬੋਤਲ ਲੈਂਦੇ ਆ। ਪਾਣੀ ਦੀ ਬੋਤਲ ਲੈ ਕੇ ਫੇਰ ਅੱਗੇ ਨੂੰ ਚੱਲਦੇ ਆ। ਸੋਹਣਾ ਨਜ਼ਾਰਾ ਜਲ ਮਹਿਲ ਦਾ। ਇਹ ਕੁੱਲੜ ਬਹੁਤ ਮਸ਼ਹੂਰ ਨੇ ਰਾਜਸਥਾਨ ਦੇ। ਹੁਣ ਤਾਂ ਖੈਰ ਸਾਰੇ ਹੋਟਲਾਂ ਢਾਬਿਆਂ ਤੇ ਮਿਲਣ ਲੱਗ ਗਏ ਸਾਰੀਆਂ ਸਟੇਟਾਂ 'ਚ। ਤੇ ਇੱਥੇ ਰਸਤੇ ਦੇ ਵਿੱਚ ਇੱਕ ਦੁਕਾਨ ਆਈ ਆ, ਉੱਥੇ ਆਪਾਂ ਨਾਲੇ ਚਾਹ ਪੀਤੀ ਆ, ਨਾਲੇ ਇੱਥੇ ਆਪਾਂ ਨੂੰ ਪਾਣੀ ਮਿਲ ਗਿਆ ਸੀ, ਪਾਣੀ ਦੀ ਬੋਤਲ ਲਈ ਆ। ਇੱਥੇ ਨਾਲੇ ਥੋੜ੍ਹਾ ਟਾਈਮ ਆਰਾਮ ਲਵਾਂਗੇ। ਇੱਥੋਂ ਤਕਰੀਬਨ 2-2.5 ਕਿਲੋਮੀਟਰ ਜਿਹੜੀ ਉਹ ਦੂਰੀ ਰਹਿ ਗਈ ਕਿਲ੍ਹੇ ਦੀ। ਹਾਂ ਬਈ ਨੌਜਵਾਨਾਂ, ਕਿਵੇਂ ਰਹੀ ਹੁਣ ਤੱਕ ਦੀ ਚੜ੍ਹਾਈ?
ਐਨ ਵਧੀਆ ਰਿਹਾ, ਜਾਣੀ ਕਿ ਕੁਝ ਜ਼ਿਆਦਾ ਔਖਾ ਨਹੀਂ ਲੱਗਿਆ ਨਾ ਵੀ ਬਹੁਤ ਯਾਰ ਉੱਚੀ ਚੜ੍ਹਾਈ ਹੈ।
ਹਾਂ, ਸਹੀ ਹੈ, ਇੰਨੀ ਜ਼ਿਆਦਾ ਨਹੀਂ ਹੈਗੀ, ਨਾਰਮਲ ਹੈ। ਖੈਰ ਇਹ ਤੋਂ ਉੱਪਰ ਜਾ ਕੇ ਹੋ ਸਕਦਾ ਹੋਰ ਹੋਵੇ।
ਹਾਂ, ਜਾਣੀ ਕਿ ਜਿੰਨਾ ਕੁ ਆਪਾਂ ਨੇ ਸਫ਼ਰ ਕਰਿਆ, ਆਪਾਂ ਉਨੇ ਕੁ ਬਾਰੇ ਦੱਸ ਸਕਦੇ ਹਾਂ। ਉਰੇ ਤੱਕ ਤਾਂ ਜਾਣੀ ਕਿ ਸਹੀ ਰਿਹਾ ਕੰਮ ਕੋਈ ਜ਼ਿਆਦਾ।
ਚਾਹ ਪੀਂਦੇ ਆ ਤੇ ਚਾਹ ਪੀ ਕੇ ਕੱਪ ਕੱਪ ਫੇਰ ਅੱਗੇ ਨੂੰ ਚੱਲਦੇ ਆ ਆਪਾਂ। ਕੁੱਲੜ ਵਾਲੀ ਚਾਹ ਪੀਵਾਂਗੇ ਅੱਜ।
ਕਈ ਦਿਨਾਂ ਤੋਂ ਪੀ ਰਿਹਾ।
ਇਹ ਜਿਹੜਾ Jaigarh fort ਨੂੰ ਰਸਤਾ ਜਾਂਦਾ ਕੁਛ ਐਵੇਂ ਦਾ, ਤੇ ਰਸਤੇ ਦੇ ਵਿੱਚ ਵਿਊ ਬਹੁਤ ਸੋਹਣੇ ਆਉਂਦੇ ਨੇ। ਜਿਵੇਂ ਇੱਕ ਆਹ ਥਾਂ ਆਈ ਆ, ਬਹੁਤ ਸੋਹਣੀ ਹੈ, ਦੋਨੋਂ ਪਾਸੇ ਦਰਖਤ ਨੇ ਤੇ ਗੂੜ੍ਹੀ ਛਾਂ ਉਰੇ, ਤੇ ਬਹੁਤ ਸੋਹਣਾ ਨਜ਼ਾਰਾ ਬਣਦਾ ਇੱਥੇ। ਖੈਰ ਉੱਪਰ ਆ ਕੇ ਮੋੜ ਬਹੁਤ ਤਿੱਖੇ ਆ ਗਏ, ਥਾਂ ਥਾਂ ਤੇ ਬੋਰਡ ਲੱਗੇ ਹੋਏ ਨੇ ਵੀ ਸੱਜੇ ਹੱਥ ਬਹੁਤ ਤਿੱਖਾ ਮੋੜ ਆ, ਧਿਆਨ ਨਾਲ ਚੱਲਣਾ ਪੈਂਦਾ। ਗੱਡੀਆਂ ਜਿਹੜੀਆਂ ਉੱਪਰ ਆਉਂਦੀਆਂ ਨੇ ਬਹੁਤ ਤੇਜ਼ ਉਤਰਦੀਆਂ ਨੇ। ਤੇ ਰਸਤਾ ਬਹੁਤ ਖੂਬਸੂਰਤ ਆ, ਦੇਖਣ ਯੋਗ ਆ। ਅਸੀਂ ਖੜ੍ਹਦੇ ਖੜ੍ਹਦੇ ਹੌਲੀ ਹੌਲੀ ਜਾ ਰਹੇ ਹਾਂ। ਖੈਰ ਸਮਾਂ ਤਾਂ ਹੋ ਗਿਆ 1 ਵਜੇ ਦਾ, ਅਸੀਂ ਥੱਲੋਂ ਥੋੜ੍ਹਾ ਜਿਹਾ ਲੇਟ ਚੱਲੇ ਅੱਜ, ਤੇ ਥੱਲੇ ਖੜ੍ਹ ਗਏ ਸੀ ਅਸੀਂ ਜਲ ਮਹਿਲ। ਚਲੋ ਜੀ, ਆ ਗਿਆ ਬਾਈ ਮੈਂ ਵੀ। ਤੇ ਜਲ ਮਹਿਲ ਖੜ੍ਹ ਗਏ, ਉੱਥੇ ਫੋਟੋਆਂ ਫੂਟੋਆਂ ਕਰਨ ਲੱਗ ਗਏ, ਤਾਂ ਖੈਰ ਸਮਾਂ ਸਾਨੂੰ ਥੱਲੇ ਵੱਧ ਲੱਗ ਗਿਆ। ਆਪਾਂ ਪਹੁੰਚ ਗਏ Jaigarh fort ਦੇ ਬਿਲਕੁਲ ਨੇੜੇ, ਤੇ ਇੱਥੇ ਬੋਰਡ ਆ ਗਿਆ ਸਾਹਮਣੇ। ਜਿਹੜਾ ਆਹ ਰਸਤਾ ਜਾਂਦਾ, ਇਹ Jaigarh fort ਨੂੰ ਹੀ ਜਾਂਦਾ। ਥੋੜ੍ਹੀ ਦੂਰੀ ਤੇ ਆਪਾਂ Jaigarh fort ਤੋਂ ਖੜ੍ਹੇ ਹਾਂ। ਤੇ ਜਿਹੜਾ ਇਹਦਾ ਸਮਾਂ ਆ, ਉਹ ਟਾਈਮ ਆ 9 ਤੋਂ 6:30 ਵਜੇ ਤੱਕ ਆ। ਤੇ ਚੱਲਦੇ ਹਾਂ Jaigarh fort ਜਿਹੜਾ ਆਪਾਂ ਉਹ ਦੇਖਦੇ ਹਾਂ ਜਾ ਕੇ। ਇਹ ਕਾਫੀ ਟੌਪ ਤੇ ਆ ਗਏ ਸੀ ਜੈਗੜ੍ਹ, ਤੇ ਜਿਹੜਾ ਅੰਬੇਰ ਪੈਲਸ ਆ ਉਹ ਇਹਦੇ ਨਾਲੋਂ ਥੱਲੇ ਆ। ਅਸੀਂ ਤਾਂ ਹੀ ਇਹਦੇ 'ਚ ਪਹਿਲਾਂ ਆ ਗਏ ਸੀਗੇ, ਅਸੀਂ ਕਿਹਾ ਇਹ ਟੌਪ ਵਾਲਾ ਦੇਖ ਆਈਏ। ਉਹ ਇਹਦੇ ਨਾਲੋਂ ਥੱਲੇ ਜਾ ਕੇ ਆ, ਉਹਨੂੰ ਸਮਾਂ ਜਿਹੜਾ ਉਹ ਵੱਧ ਲੱਗਦਾ ਘੁੰਮਣ 'ਚ ਇਹਦੇ ਮੁਕਾਬਲੇ। ਉਹ ਵੱਡਾ ਕਿਲ੍ਹਾ, ਉਹਦੇ 'ਚ ਦੇਖਣ ਵਾਲੀਆਂ ਚੀਜ਼ਾਂ ਜ਼ਿਆਦਾ ਨੇ।
ਤੇ ਖੈਰ ਸੋਹਣਾ ਇਲਾਕਾ, ਉੱਪਰ ਆ ਕੇ ਠੰਡੀ ਠੰਡੀ ਹਵਾ, ਆਲੇ ਦੁਆਲੇ ਦਰਖਤ ਨੇ ਤੇ ਜਿਹੜਾ ਰਸਤਾ ਸੀ 4-5 ਕਿਲੋਮੀਟਰ ਦਾ, ਉਹ ਵੀ ਬਹੁਤ ਸੋਹਣਾ ਸੀਗਾ। ਹੌਲੀ ਹੌਲੀ ਆਏ ਹਾਂ ਅਸੀਂ ਥੱਲੋਂ, ਸਾਨੂੰ ਅੱਧਾ ਕੁ ਘੰਟਾ ਲੱਗ ਗਿਆ ਆਉਣ 'ਚ। ਆਪਾਂ ਪਹੁੰਚ ਗਏ ਜੀ Jaigarh fort. ਇਹ ਸਾਰਾ Jaigarh fort ਦਾ ਬਾਹਰਲਾ ਪਾਸਾ ਤੇ ਟਿਕਟ ਲੈਂਦੇ ਆ, ਚੱਲਦੇ ਆ ਕਿਲ੍ਹੇ ਦੇ ਅੰਦਰ। ਤੇ ਇੱਥੇ ਇੱਕ ਤੋਪ ਆ, ਜਿਹੜੀ ਕਿਹਾ ਜਾਂਦਾ ਵੀ ਦੁਨੀਆ ਤੋਂ ਸਭ ਤੋਂ ਵੱਡੀ ਤੋਪ ਆ, ਉਹ ਆਪਾਂ ਤੁਹਾਨੂੰ ਜਿਹੜੀ ਉਹ ਦਿਖਾਵਾਂਗੇ। ਬਾਕੀ ਇੱਧਰ ਆਪਾਂ ਸਾਈਕਲ ਖੜ੍ਹਾਤੇ, ਬਾਈ ਇੱਥੇ ਕਹਿੰਦਾ, ਪਾਰਕਿੰਗ ਵਾਲਾ ਕਹਿੰਦਾ ਇੱਥੇ ਤੁਸੀਂ ਸਾਈਡ ਤੇ ਲਾ ਕੇ ਜਿੰਦੇ ਲਾ ਦਿਓ। ਇੱਥੇ ਲੌਕ ਆਪਾਂ ਸਾਈਕਲਾਂ ਨੂੰ ਜਿਹੜਾ ਉਹ ਲਾਤਾ ਤੇ ਚੱਲਦੇ ਆ ਟਿਕਟ ਕਾਊਂਟਰ ਤੇ, ਟਿਕਟ ਆਪਾਂ ਜਿਹੜੀ ਉਹ ਲੈਂਦੇ ਆ, Jaigarh fort ਦੇਖਦੇ ਆ। ਤੇ ਜਿਹੜੇ ਇੱਥੇ ਕਿਲ੍ਹੇ ਨੇ ਤਿੰਨ, ਇਹ ਆਪਸ ਦੇ ਵਿੱਚ ਕਨੈਕਟ ਕਿਲ੍ਹੇ ਨੇ। ਇਹ ਜਿਹੜਾ ਜੈਗੜ੍ਹ ਕਿਲ੍ਹਾ, ਇਹ ਜਿਹੜਾ ਕਿਲ੍ਹਾ ਬਣਾਇਆ ਸੀ ਇੱਥੋਂ ਦੇ ਰਾਜਾ ਨੇ ਅੰਬੇਰ ਪੈਲਸ ਦੀ ਸੁਰੱਖਿਆ ਵਾਸਤੇ। ਤੇ ਪਹਿਲਾਂ ਟਿਕਟ ਲੈਂਦੇ ਆ, ਬਾਕੀ ਇਸ ਕਿਲ੍ਹੇ ਬਾਰੇ ਗੱਲਾਂ ਬਾਤਾਂ ਆਪਾਂ ਫੇਰ ਕਰਦੇ ਆ। ਆਹ ਇੱਥੇ ਦਾ ਐਂਟਰੀ ਗੇਟ ਹੈ, ਸਾਹਮਣੇ ਜਿਹੜਾ ਇਹਦਾ ਉਹ ਟਿਕਟ ਕਾਊਂਟਰ ਹੈ। ਟਿਕਟ ਆਪਾਂ ਲੈ ਲੈਂਦੇ ਆ। ਇਹ ਬੋਰਡ ਤੇ ਸਾਰੀਆਂ ਟਿਕਟਾਂ ਦਾ ਪ੍ਰਾਈਸ ਵੀ ਜਿਹੜਾ ਉਹ ਲਿਖਿਆ ਹੋਇਆ, ਇਹ ਆਪਾਂ ਦੇਖ ਲੈਂਦੇ ਆ। ਇੱਥੇ ਆਹ ਲਿਖਿਆ ਹੋਇਆ ਇਹਨਾਂ ਨੇ Jaigarh fort, 9 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹਦੀ ਜਿਹੜੀ ਉਹ ਟਾਈਮਿੰਗ ਹੈ। ਤੇ ਆਹ ਇਹਨਾਂ ਨੇ ਲਿਖਿਆ ਹੋਇਆ ਇੱਥੇ ਅਡਲਟ ਵਾਸਤੇ 150 ਰੁਪਈਆ, ਸਟੂਡੈਂਟਾਂ ਦੇ 75 ਰੁਪਈਏ ਤੇ 150 ਰੁਪਈਏ ਇੱਕ ਬੰਦੇ ਦੀ ਟਿਕਟ ਹੈ, ਫੋਰਨਰਾਂ ਦੀ 500। ਤੇ ਚੱਲੀਏ ਬਾਈ, ਲਈਏ ਟਿਕਟ? ਹਾਂਜੀ, ਦੋ ਫਿਰ ਪੈਸਿਆਂ ਨੂੰ ਧੂਫ, ਕੱਢੋ ਪੈਸੇ। ਇਹ ਸਾਡੇ ਕੈਸ਼ੀਅਰ ਸਾਹਿਬ ਨੇ ਟੂਰ ਦੇ, ਤੇ ਕੈਸ਼ੀਅਰ ਸਾਹਿਬ ਹੌਲੀ ਹੌਲੀ ਭਾਨ ਦਿਖਾਈ ਜਾਂਦੇ ਨੇ ਮੈਨੂੰ, ਜਿਵੇਂ ਜਿਵੇਂ ਟੂਰ ਦੇ ਦਿਨ ਨੇੜੇ ਆਈ ਜਾਂਦੇ ਨੇ, ਕਹਿੰਦੇ ਵੀ ਭਾਨ ਬਚਦੀ ਜਾ ਰਹੀ ਹੈ ਆਪਣੇ ਕੋਲ। ਇਹ ਟਿਕਟ ਲੈਂਦੇ ਆ, ਆਹ ਲਾਈਨ ਦੇ ਵਿੱਚ ਖੜ੍ਹਦੇ ਆ, ਲਾਈਨ ਲੱਗੀ ਵੀ ਆ ਬਾਈ ਟਿਕਟ ਲੈਣ ਖਾਤਰ। ਤੇ ਆਹ ਸਾਹਮਣੇ ਟਿਕਟ ਕਾਊਂਟਰ ਹੈ Jaigarh fort ਦਾ, ਇੱਥੋਂ ਆਪਾਂ ਆਪਣੀ ਜਿਹੜੀ ਉਹ ਟਿਕਟ ਲੈ ਲਈ। ਆਹ ਇਹਦੀ ਜਿਹੜੀ ਉਹ ਟਿਕਟ ਹੈ, ਇੱਕ ਜਣੇ ਦੀ 150 ਰੁਪਏ ਦੀ ਟਿਕਟ ਹੈ। ਮੇਰੇ ਕੋਲ ਸਟੂਡੈਂਟ ID card ਸੀ ਤਾਂ ਮੇਰੇ 75 ਰੁਪਏ ਲੱਗੇ ਨੇ, ਨੋਨੇ ਦਾ ਲੱਗਿਆ 150, ਸਾਡਾ ਦੋਨਾਂ ਜਣਿਆਂ ਦਾ 225 ਰੁਪਏ। ਚੱਲਦੇ ਆ ਬਈ ਆਪਾਂ Jaigarh fort ਦੇ ਅੰਦਰ। ਆ ਇੱਥੇ ਗੇਟ ਬਣਿਆ ਹੋਇਆ ਤੇ ਐਵੇਂ ਦੇ ਗੇਟ ਕਾਫੀ ਆਏ ਨੇ ਪਿੱਛੇ, ਇੱਕ ਦੋ ਗੇਟ ਅਸੀਂ ਲੰਘ ਕੇ ਆਏ ਆ। ਤੇ ਇਹ ਜਿਹੜਾ ਕਿਲ੍ਹਾ ਹੈ ਜੈਗੜ੍ਹ ਕਿਲ੍ਹਾ, ਤੇ ਇਹ ਆਪਾਂ ਸਾਰਾ ਕਿਲ੍ਹਾ ਉਹ ਦੇਖਦੇ ਆ। ਇਹ ਤਿੰਨੇ ਕਿਲ੍ਹੇ ਨੇੜੇ ਨੇੜੇ ਨੇ ਇੱਥੇ, ਜੈਗੜ੍ਹ, ਨਾਹਰਗੜ੍ਹ ਤੇ ਅੰਬੇਰ। ਤੇ ਇਹ ਜਿਹੜਾ ਕਿਲ੍ਹਾ 1726 ਦੇ ਵਿੱਚ ਬਣਾਇਆ ਸੀਗਾ ਰਾਜਾ ਸਵਾਈ ਜੈ ਸਿੰਘ ਉਹਨਾਂ ਨੇ, ਤੇ ਉਹਨਾਂ ਵੱਲੋਂ ਇਹ ਬਣਵਾਇਆ ਗਿਆ ਸੀਗਾ। ਇਹ ਜਿਹੜੇ ਅੰਬੇਰ ਪੈਲਸ ਆ ਜਿਹੜਾ ਉਹਨਾਂ ਦਾ, ਇਹ ਤੋਂ ਬਾਅਦ 'ਚ ਜਿਹੜੇ ਪੈਲਸ 'ਚ ਆਪਾਂ ਜਾਵਾਂਗੇ, ਤੇ ਉਹਦੀ ਸੁਰੱਖਿਆ ਵਾਸਤੇ ਇਹ ਬਣਾਇਆ ਸੀਗਾ ਤਾਂ ਕਿ ਪ੍ਰੋਟੈਕਸ਼ਨ ਜਿਹੜੀ ਉਹ ਹੋ ਸਕੇ, ਕਿਉਂਕਿ ਜਿਹੜੀ ਰਾਇਲ ਫੈਮਿਲੀ ਸੀ, ਰਾਜੇ ਸੀਗੇ, ਉਹ ਅੰਬੇਰ ਕਿਲ੍ਹੇ ਦੇ ਵਿੱਚ, ਅੰਬੇਰ ਪੈਲਸ ਦੇ ਵਿੱਚ ਰਹਿੰਦੇ ਹੁੰਦੇ ਸੀ। ਤੇ ਆਹ ਰਸਤਾ ਇੱਧਰੋਂ ਅੰਦਰ ਨੂੰ ਜਾਂਦਾ ਤੇ ਇੱਥੇ ਇੱਕ ਤੋਪ ਹੈ ਜਿਹੜੀ ਕਿਹਾ ਜਾਂਦਾ ਵੀ ਵਰਲਡ ਦੀ ਸਭ ਤੋਂ ਵੱਡੀ ਤੋਪ ਦਾ ਉਹਨੂੰ ਨਾਮ ਜਿਹੜਾ ਉਹ ਦਿੱਤਾ ਗਿਆ। ਇਹਦੀ ਵੀ ਬਣਤਰ ਉਸੇ ਤਰ੍ਹਾਂ ਦੀ ਉਹ ਆ, ਉਵੇਂ ਪੁਰਾਣੇ ਗੇਟ, ਪੁਰਾਤਨ ਗੇਟ ਜਿਹੜੇ ਉਹ ਹੈਗੇ ਨੇ, ਹਨਾ। ਤੇ ਕਾਫੀ ਪੈਦਲ ਜਾਣਾ ਪੈਂਦਾ। ਇਹ ਕਿਲ੍ਹੇ ਦੀ ਛੱਤ ਦੇ ਉੱਪਰ ਉਹ ਤੋਪ ਰੱਖੀ ਹੋਈ ਹੈ। ਉਹ ਤੋਪ ਖੈਰ ਆਪਾਂ ਦਿਖਾ ਦਿੰਦੇ ਹਾਂ। ਹੋਰ ਕੁਛ ਇਹਦੇ 'ਚ ਬਹੁਤਾ ਦੇਖਣ ਨੂੰ ਹੈ ਨਹੀਂ ਇਹ ਕਿਲ੍ਹੇ ਦੇ ਵਿੱਚ, ਇੱਕ ਮੇਨ ਉਹ ਤੋਪ ਆ।
ਤੇ ਜ਼ਿਆਦਾ ਸੋਹਣਾ ਜਿਹੜਾ ਕਿਲ੍ਹਾ ਹੈ ਤੇ ਜ਼ਿਆਦਾ ਜਿਹਦੇ 'ਚ ਭੀੜ ਹੁੰਦੀ ਹੈ ਤੇ ਜ਼ਿਆਦਾ ਸਮਾਂ ਲੱਗਦਾ, ਉਹ ਇਸ ਤੋਂ ਬਾਅਦ ਚੋਂ ਆਪਾਂ ਜਾਵਾਂਗੇ ਅੰਬੇਰ ਪੈਲਸ। ਤੇ ਇੱਥੇ ਗੱਡੀਆਂ ਵੀ ਖੈਰ ਆ ਜਾਂਦੀਆਂ ਨੇ, ਆ ਜਿਵੇਂ ਬਾਈ ਗੱਡੀ ਲੈ ਕੇ ਗਿਆ ਇੱਕ, ਸਾਹਮਣੇ ਗੱਡੀਆਂ ਵੀ ਖੜੀਆਂ ਨੇ ਤੇ ਗੱਡੀਆਂ ਉੱਪਰ ਤੱਕ ਵੀ ਆ ਜਾਂਦੀਆਂ ਨੇ, ਉਹਦੇ ਅਲੱਗ ਤੋਂ ਇਹ ਚਾਰਜਸ ਲੈਂਦੇ ਨੇ। ਤੇ ਇੱਧਰ ਬਾਕੀ ਆ ਸਾਰਾ ਕਿਲ੍ਹਾ ਆਪਾਂ ਜਿਹੜਾ ਕ੍ਰਾਸ ਕਰਕੇ ਆਏ ਆ, ਤੇ ਉਹ ਸਾਹਮਣੇ ਗੇਟ ਰਹਿ ਗਿਆ ਜਿੱਥੋਂ ਆਪਾਂ ਐਂਟਰ ਹੋਏ ਸੀ। ਆਹ ਗੇਟ ਤੋਂ ਆਪਾਂ ਐਂਟਰ ਹੋਏ ਸੀ, ਜਿਹੜਾ ਗੇਟ ਤੁਸੀਂ ਦੇਖ ਰਹੇ ਹੋ। ਤੇ ਇਹਦੇ ਵਿਚਕਾਰ ਤਾਂ ਖੈਰ ਹੋਰ ਕੁਝ ਹੈ ਨਹੀਂ, ਆਲੇ ਦੁਆਲੇ ਜਾਣੀ ਕਿ ਕੰਧ ਤਰ੍ਹਾਂ ਬਣਾਇਆ ਹੋਇਆ। Jaigarh fort ਤੋਂ ਥੱਲੇ ਦਾ ਨਜ਼ਾਰਾ ਬਹੁਤ ਸੋਹਣਾ ਲੱਗਦਾ ਆ, ਸਾਰੇ ਅਰਾਵਲੀ ਪਰਬਤ ਤੇ ਖੂਬਸੂਰਤ ਨਜ਼ਾਰਾ। ਤੇ ਇਧਰੋਂ ਆ ਸਾਰਾ ਸ਼ਹਿਰ ਜੈਪੁਰ ਤੇ ਜਲ ਮਹਿਲ ਵੀ ਇੱਥੋਂ ਹਲਕਾ ਹਲਕਾ ਦਿਖਦਾ। ਆ ਜਿਹੜਾ ਪਾਣੀ ਦੇਖ ਰਹੇ ਹੋ ਸਾਰਾ ਇਹ ਜਲ ਮਹਿਲ ਦਾ ਪਾਣੀ ਆ। ਬਹੁਤ ਖੂਬਸੂਰਤ ਨਜ਼ਾਰਾ ਉੱਪਰੋਂ। ਤੇ ਇੱਥੋਂ ਥੱਲੇ ਰਹਿ ਜਾਂਦਾ ਅੰਬੇਰ ਫੋਰਟ, ਅੰਬੇਰ ਕਿਲ੍ਹਾ, ਜਿਹੜੇ ਕਿਲ੍ਹੇ ਦੀ ਇਹ ਪ੍ਰੋਟੈਕਸ਼ਨ ਵਾਸਤੇ ਕਿਲ੍ਹਾ ਬਣਾਇਆ ਗਿਆ ਸੀ। ਆ ਜਿਹੜੀ ਝੀਲ ਦੇਖ ਰਹੇ ਹੋ ਸਾਹਮਣੇ, ਇਹ ਬਿਲਕੁਲ ਅੰਬੇਰ ਫੋਰਟ ਦੇ ਨੇੜੇ ਹੈ। ਇਹ ਜਿਹੜੀ ਤੁਸੀਂ ਸਾਹਮਣੇ ਤੋਪ ਦੇਖ ਰਹੇ ਹੋ ਜੀ, ਇਹਨੂੰ ਦੁਨੀਆ ਦੀ ਸਭ ਤੋਂ ਵੱਡੀ ਤੋਪ ਮੰਨਿਆ ਜਾਂਦਾ, ਪਹੀਆਂ ਵਾਲੀ ਸਭ ਤੋਂ ਵੱਡੀ, ਵਰਲਡ ਦੀ ਪਹੀਆਂ ਵਾਲੀ ਸਭ ਤੋਂ ਵੱਡੀ ਤੋਪ ਇਹਨੂੰ ਜਿਹੜਾ ਉਹ ਕਿਹਾ ਜਾਂਦਾ ਹੈ। ਇਹ ਜਿਹੜੀ ਤੋਪ ਹੈ, ਇਹਦਾ ਜਿਹੜੀ ਇਹ ਬਣਾਈ ਸੀ 1720 ਦੇ ਵਿੱਚ ਬਣਾਈ ਗਈ ਸੀ ਮਹਾਰਾਜਾ ਸਵਾਈ ਜੈ ਸਿੰਘ ਉਹਨਾਂ ਵੱਲੋਂ, ਤੇ ਉਹਨਾਂ ਵੱਲੋਂ ਇਹ ਬਣਾਈ ਗਈ ਸੀ। ਤੇ ਇਹਦਾ ਵਜ਼ਨ ਵੀ ਜਿਹੜਾ ਉਹ ਲਗਭਗ ਮੰਨਿਆ ਜਾਂਦਾ ਵੀ 50 ਟਨ ਹੈ, 50 ਟਨ ਦੇ ਨੇੜੇ ਤੇੜੇ ਇਹਦਾ ਵਜ਼ਨ ਜਿਹੜਾ ਉਹ ਮੰਨਿਆ ਜਾਂਦਾ। ਤੇ ਇਹਦੇ ਆਹ ਪਹੀਏ ਤੁਸੀਂ ਦੇਖੋ, ਟਾਇਰ ਕਿੱਡੇ ਵੱਡੇ ਵੱਡੇ ਨੇ। ਪਹੀਆਂ ਵਾਲੀ ਤੋਪ ਵਰਲਡ ਦੀ ਸਭ ਤੋਂ ਵੱਡੀ ਤੋਪ ਇਹਨੂੰ ਮੰਨਿਆ ਜਾਂਦਾ। ਇਹ ਕਿਲ੍ਹਾ ਜੈਗੜ੍ਹ ਦੇ ਬਿਲਕੁਲ ਛੱਤ ਦੇ ਉੱਪਰ ਪਈ ਆ, ਕਾਫੀ ਵੱਡੀ ਇਹ ਤੋਪ ਆ। ਤੇ ਆਪਾਂ ਤੁਹਾਨੂੰ ਤੋਪ ਦਿਖਾਈ ਆ ਇਹ, ਹੈ ਨਾ, ਪਹੀਆਂ ਵਾਲੀ ਵਰਲਡ ਦੀ ਸਭ ਤੋਂ ਵੱਡੀ ਤੋਪ। ਤੇ ਨੋਨਾ ਕੁਝ ਇਹਦੇ ਬਾਰੇ ਆਪਾਂ ਨੂੰ ਗੱਲਾਂ ਦੱਸੂ। ਹਾਂ ਜੀ, ਦੱਸੋ ਕੀ ਸੀ ਇਹਦਾ ਇਤਿਹਾਸ ਟੈਸਟਿੰਗ ਵਾਲਾ?
ਜਦੋਂ ਇਹਨੂੰ ਟੈਸਟ ਕੀਤਾ ਗਿਆ ਸੀ, ਜਿਹੜਾ ਇਹਦਾ ਤੋਪ ਦਾ ਗੋਲਾ ਸੀਗਾ ਨਾ, 35 ਕਿਲੋਮੀਟਰ ਦੂਰ ਜਾ ਕੇ ਚਾਕੂਸ ਪਿੰਡ ਤੇ ਡਿੱਗਾ ਸੀਗਾ, ਤੇ ਜਿਸ ਕਾਰਨ ਉੱਥੇ ਇੱਕ ਕਹਿੰਦੇ ਵੀ ਵੱਡਾ ਸਾਰਾ ਤਲਾਬ ਬਣ ਗਿਆ ਸੀਗਾ, ਹਨਾ। ਤੇ ਉਸ ਤਲਾਬ ਨੂੰ ਹੁਣ ਗੁਲਰਾਨ ਤਲਾਬ ਕਿਹਾ ਜਾਂਦਾ।
ਠੀਕ ਹੈ। ਅੱਛਾ, ਜਦੋਂ ਟੈਸਟਿੰਗ ਕਰੀ ਜਿਹੜਾ ਗੋਲਾ ਸੀ 35 ਕਿਲੋਮੀਟਰ ਦੂਰ ਡਿੱਗਿਆ।
ਹਾਂ, ਇੱਕ ਵਾਰ ਇਹ ਟੈਸਟਿੰਗ ਹੋਈ ਹੈ, ਯੁੱਧ ਤਾਂ ਕਦੇ ਵਰਤੀ ਨਹੀਂ ਗਈ। ਜਾਣੀ ਕਿ ਇੱਕ ਵਾਰ ਇਹ ਪ੍ਰੀਖਣ ਕਰਿਆ ਤੀ ਇਹਦਾ, ਚਲਾ ਕੇ ਦੇਖਿਆ ਗਿਆ ਸੀ ਇਹਨੂੰ। ਚਾਕੂਸ ਪਿੰਡ ਹੈ ਇੱਥੇ ਲਵੇ, ਤੇ ਉੱਥੇ ਜਾ ਕੇ ਡਿੱਗਿਆ ਸੀਗਾ। ਉੱਥੇ ਬਹੁਤ ਵੱਡਾ ਜਾਣੀ ਕਿ ਇੱਕ ਟੋਆ ਬਣ ਗਿਆ ਸੀ, ਤਲਾਬ ਕਹਿ ਦਈਏ ਹੁਣ ਆਪਾਂ, ਟੋਭਾ ਵੀ ਕਹਿ ਸਕਦੇ ਹਾਂ ਨਾ, ਵੀ ਉਹ ਬਣ ਗਿਆ ਸੀਗਾ ਹਾਂ।
ਗੋਲਾ ਡਿੱਗਣ ਨਾਲ। ਲਓ ਭਾਈ, ਇਹ ਗੱਲਾਂ ਬਾਤਾਂ ਨੇ ਤੋਪ ਦੀਆਂ ਤੇ ਟੈਸਟਿੰਗ ਜਿਹੜੀ ਇਹਦੀ ਕੀਤੀ ਸੀ, ਦੱਸਿਆ ਬਾਈ ਨੋਨੇ ਨੇ ਆਪਾਂ ਨੂੰ। ਤੇ ਚੱਲਦੇ ਆਂ ਤਾਂ ਆਪਾਂ ਉੱਧਰ ਸਾਹਮਣੇ ਬੋਰਡ ਵੀ ਲੱਗਿਆ ਹੋਇਆ, ਬੋਰਡ ਤੇ ਕੁਛ ਕੁ ਇਤਿਹਾਸ ਵੀ ਜਿਹੜਾ ਇਹਦਾ ਲਿਖਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਬਾਰੇ ਕੁਛ ਮੋਟੀਆਂ-ਮੋਟੀਆਂ ਗੱਲਾਂ, ਇਨਫੋਰਮੇਸ਼ਨ ਜਿਹੜੀ ਉਹ ਜਾਣਕਾਰੀ ਦਿੱਤੀ ਹੋਈ ਹੈ। ਜਿਵੇਂ ਆਪਾਂ ਦੱਸਿਆ ਸੀ ਵੀ 1720 ਦੇ ਵਿੱਚ ਇਹ ਜਿਹੜੀ ਉਹ ਬਣਾਈ ਗਈ ਸੀ, ਇਹਦੇ ਬਾਰੇ ਦੱਸਿਆ ਗਿਆ ਵੀ ਕੀ ਹੀ ਇਹਦੀ ਬਣਾਵਟ ਹੈ। ਇਹਦੀ ਨਾਲ ਦੀ ਜਿਹੜੀ ਲੰਬਾਈ ਆ ਉਹ 20 ਫੁੱਟ ਦੱਸੀ ਗਈ ਹੈ ਇੱਥੇ, ਗੋਲਾਈ 8 ਫੁੱਟ ਦੱਸੀ ਗਈ ਹੈ ਤੇ 7.5 ਇੰਚ ਔਰ ਵਜ਼ਨ ਇਹਦਾ 50 ਟਨ ਦੱਸਿਆ ਗਿਆ। ਇਹ ਇਹਦੇ ਬਾਰੇ ਜਿਹੜੀ ਉਹ ਜਾਣਕਾਰੀ ਹੈ। ਤੇ ਸਾਹਮਣੇ ਨਾ ਇੱਥੋਂ ਇੱਕ ਬਹੁਤ ਸੋਹਣਾ ਨਜ਼ਾਰਾ ਦਿਖਦਾ ਆ। ਇੱਥੇ ਇੱਕ ਤਾਕੀ ਬਣੀ ਹੋਈ ਹੈ, ਤਾਕੀ ਤੋਂ ਬਹੁਤ ਸੋਹਣਾ ਨਜ਼ਾਰਾ ਦਿਖਦਾ ਯਾਰ ਬਾਹਰ ਦਾ। ਤੇ ਆਹ ਪਹਾੜ ਅਰਾਵਲੀ ਪਰਬਤ ਤੇ ਇੱਧਰ ਸਾਰਾ ਸ਼ਹਿਰ ਜੈਪੁਰ। ਤੇ ਕਿਸੇ ਟਾਈਮ ਇੱਥੇ ਇਹਨਾਂ ਮਹਾਰਾਜਿਆਂ ਦੇ ਸੈਨਿਕ ਖੜਦੇ ਹੋਣਗੇ ਆਲਾ ਦੁਆਲਾ ਦੇਖਣ ਨੂੰ, ਕਿਲ੍ਹਿਆਂ ਦੀ ਸੁਰੱਖਿਆ ਵਾਸਤੇ। ਤੇ ਤਾਂਹੀਓ ਇਹ ਇੱਥੇ ਜਿਹੜੇ ਉਹ ਬਣਾਏ ਹੋਏ ਨੇ, ਆਹ ਸਾਰੀਆਂ ਇੱਥੇ ਜਿਹੜੀਆਂ ਉਹ ਤਾਕੀਆਂ ਬਣਾਈਆਂ ਹੋਈਆਂ ਨੇ। ਕਿਸੇ ਟਾਈਮ ਇੱਥੇ ਸਾਰੇ ਜਿਵੇਂ ਇੱਥੇ ਬੰਦੂਕਾਂ ਵੀ ਜਿਹੜੇ ਉਹ ਰੱਖਦੇ ਹੋਣਗੇ ਹਨਾ, ਆਲੇ ਦੁਆਲੇ ਸੰਨ੍ਹ ਕੇ ਇੱਥੇ ਤੋਪਾਂ ਲਾ ਕੇ ਕਿਲ੍ਹੇ ਦੀ ਸੁਰੱਖਿਆ ਕਰਨ ਨੂੰ। ਇੱਥੋਂ ਨਜ਼ਾਰਾ ਬਹੁਤ ਖੂਬਸੂਰਤ ਹੈ ਆਲੇ ਦੁਆਲੇ ਦਾ, ਬਹੁਤ ਸੋਹਣਾ ਨਜ਼ਾਰਾ ਯਾਰ। ਇੱਥੇ ਕਿਲ੍ਹੇ ਦੇ ਵਿੱਚ ਮਿਊਜ਼ੀਅਮ ਆ ਤੇ ਮਿਊਜ਼ੀਅਮ ਆਪਾਂ ਦੇਖਣ ਆਏ ਆ। ਇੱਥੇ ਕੁਝ ਰਾਜਿਆਂ ਮਹਾਰਾਜਿਆਂ ਦਾ ਸਮਾਨ ਪਿਆ ਹੈ। ਆਹ ਪਿਸਟਲ ਪਏ ਨੇ, ਇਹ 38 ਬੋਰ ਦੀਆਂ ਬੰਦੂਕਾਂ ਪਈਆਂ ਨੇ, 18ਵੀਂ ਸੈਂਚੁਰੀ ਦੀਆਂ ਨੇ ਇਹ। ਤੇ ਇਹ ਇੱਥੇ ਮਿਊਜ਼ੀਅਮ ਦੇ ਵਿੱਚ ਐਵੇਂ ਦਾ ਸਾਰਾ ਸਮਾਨ ਆ। ਹੋਰ ਵੀ ਇੱਧਰ ਕੁਛ ਕੁ ਚੀਜ਼ਾਂ ਜਿਹੜੀਆਂ ਉਹ ਹੈਗੀਆਂ ਨੇ ਰਾਜਿਆਂ ਮਹਾਰਾਜਿਆਂ ਦੇ ਨਾਲ ਸੰਬੰਧਿਤ, ਤੇ ਇਹ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਮਿਊਜ਼ੀਅਮ। ਕਾਫੀ ਸਾਰੀਆਂ ਚੀਜ਼ਾਂ ਨੇ, ਕਾਫੀ ਵੱਡਾ ਮਿਊਜ਼ੀਅਮ ਹੈ ਇਹ। ਤੇ ਆਹ ਇੱਥੇ ਹੈ, ਇਹਦਾ ਨਾਮ ਹੈ ਤੋਪ ਬਦਲੀ। ਤੋਪ ਬਦਲੀ ਇਹਦਾ ਜਿਹੜਾ ਉਹ ਨਾਮ ਹੈ। ਸੰਨ 1656 ਜੈਗੜ੍ਹ ਮੇਂ ਮਹਾਰਾਜਾ ਮਾਨ ਸਿੰਘ ਜੀ ਕੇ ਸਮੇਂ, ਕਾਲ ਕੇ ਸਮੇਂ ਨਿਰਮਿਤ ਕੀ ਥੀ। ਇਹ ਮਹਾਰਾਜਾ ਮਾਨ ਸਿੰਘ ਜੀ ਦੇ ਸਮੇਂ ਦੀ ਆ, 1656 ਦੀ ਇਹ ਬਦਲੀ ਤੋਪ ਇਹਦਾ ਜਿਹੜਾ ਉਹ ਨਾਮ ਹੈ। ਤੇ ਇਹ ਸਾਰੀਆਂ ਚੀਜ਼ਾਂ ਇੱਥੇ ਮਿਊਜ਼ੀਅਮ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇ। ਕੁਛ ਕੁ ਆਹ ਵੀ ਇੱਥੇ ਸਾਰੇ ਉਹ ਹੈਗੇ ਆ ਸ਼ਸਤਰ। ਤੇ ਕਟਾਰ ਹੈ ਜਿਹੜੀ, ਇਹ ਵੀ 18ਵੀਂ ਸੈਂਚੁਰੀ ਦੀ ਹੈ। ਤੇ ਢਾਲ ਹੋ ਗਈ, ਇਹ ਵੀ 18ਵੀਂ ਸੈਂਚੁਰੀ ਦੀ ਹੈ। 18ਵੀਂ ਸੈਂਚੁਰੀ ਦਾ ਜ਼ਿਆਦਾਤਰ ਇੱਥੇ ਜਿਹੜਾ ਉਹ ਸਮਾਨ ਹੈ ਇਹ ਮਿਊਜ਼ੀਅਮ ਦੇ ਵਿੱਚ। ਹੋਰ ਦੇਖ ਲੈਂਦੇ ਹਾਂ ਆਪਾਂ ਅੱਗੇ, ਕਾਫੀ ਵੱਡਾ ਮਿਊਜ਼ੀਅਮ ਹੈ ਇਹ, ਕਾਫੀ ਸਾਰੀਆਂ ਚੀਜ਼ਾਂ ਆਪਾਂ ਨੂੰ ਇੱਥੇ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇ। ਆਹ ਵੀ ਇੱਥੇ ਤੀਰ ਕਮਾਨ ਆ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ 1662 ਦੇ ਨੇ ਇਹ। ਇਹ ਜਿਹੜੇ ਹੁਣ ਤੁਸੀਂ ਦੇਖ ਰਹੇ ਹੋ 1662 ਦੇ ਨੇ। ਇਹ ਸਾਰੇ ਮਹਾਰਾਜਾ ਮਾਨ ਸਿੰਘ ਉਹਨਾਂ ਦੇ ਸਮੇਂ ਦੇ ਨੇ, ਉਹਨਾਂ ਦੇ ਸ਼ਾਸਨ ਕਾਲ ਦੇ ਦੌਰਾਨ ਦੀਆਂ ਜਿਹੜੀਆਂ ਉਹ ਚੀਜ਼ਾਂ ਇੱਥੇ ਲਾਈਆਂ ਹੋਈਆਂ ਨੇਗੀਆਂ ਇਹਨਾਂ ਨੇ। ਤੇ ਆਹ ਇੱਥੇ ਹੋਰ ਆ ਗਈ ਜੀ, ਇਹ ਹੈਗੀ 1656 ਦੀ, ਇਹ ਵੀ ਮਾਨ ਸਿੰਘ ਉਹਨਾਂ ਦੇ ਸ਼ਾਸਨ ਕਾਲ ਦੇ ਸਮੇਂ ਦੀ ਉਹ ਤੋਪ ਹੈ। ਇੱਥੇ ਤੋਪਾਂ ਜਿਹੜੀਆਂ ਇਹਨਾਂ ਨੇ ਸ਼ੀਸ਼ਿਆਂ ਦੇ ਵਿੱਚ ਲਾਈਆਂ ਹੋਈਆਂ ਨੇ। ਹੋਰ ਵੀ ਕਾਫੀ ਸਾਰਾ ਜਿਹੜਾ ਉਹ ਸਮਾਨ ਇੱਥੇ ਉਹ ਹੈਗਾ। ਤੇ ਇਹ ਸਾਰਾ ਮਿਊਜ਼ੀਅਮ ਆ। ਇਸ ਤਰ੍ਹਾਂ ਸਾਰੇ ਕਿਲ੍ਹਿਆਂ ਦੇ ਵਿੱਚ ਮਿਊਜ਼ੀਅਮ ਬਣੇ ਹੁੰਦੇ ਨੇ, ਜਿੱਥੇ ਰਾਜਿਆਂ ਮਹਾਰਾਜਿਆਂ ਦੇ ਨਾਲ ਸੰਬੰਧਿਤ ਸਾਰਾ ਸਮਾਨ ਹੁੰਦਾ। ਤੇ ਆ ਇੱਥੇ ਆ ਗਈ ਜੀ ਤੋਪ ਸ਼ੋਰ ਜੰਗ, 1749 ਦੀ ਹੈ, ਜੈਗੜ੍ਹ ਮੇਂ ਮਹਾਰਾਜਾ ਬਿਸ਼ਨ ਸਿੰਘ ਜੀ ਕੇ ਸਮੇਂ, ਉਹਨਾਂ ਦੇ ਮਹਾਰਾਜਾ ਬਿਸ਼ਨ ਸਿੰਘ ਜੀ ਦੇ ਸਮੇਂ ਦੀ ਹੈ ਇਹ। ਸ਼ੋਰਗੰਜ ਇਹਦਾ ਤੋਪ ਦਾ ਜਿਹੜਾ ਉਹ ਨਾਮ ਹੈ। ਤੇ ਆਹ ਜਿਹੜੀ ਉਹ ਪ੍ਰੋਟੈਕਸ਼ਨ ਤੋਂ ਪਾਉਂਦੇ ਹੁੰਦੇ ਸੀ ਜੰਗ ਦੇ ਵਿੱਚ, ਲੋਹੇ ਦੀ ਹੈ ਇਹ, ਜਿਹੜੀ ਉੱਪਰ ਦੀ ਡਰੈਸ ਪਾਉਂਦੇ ਹੁੰਦੇ ਸੀ ਵੀ ਤੀਰ ਨਾ ਲੱਗੇ ਨਾ ਕੋਈ, ਇਹ ਵੀ ਇੱਥੇ ਇਹਨਾਂ ਨੇ ਜਿਹੜੀ ਉਹ ਲਾਈ ਹੋਈ ਹੈ। ਤੇ ਆਹ ਇੱਕ ਤੋਪ ਹੋਰ ਆ ਗਈ, ਇਹ 1781 ਦੀ ਆ। ਤੇ ਸਾਰਾ ਵੱਖੋ ਵੱਖਰੇ ਰਾਜਿਆਂ ਦੇ ਨਾਲ ਸੰਬੰਧਿਤ ਜੀ, ਜਿਨ੍ਹਾਂ ਜਿਨ੍ਹਾਂ ਦਾ ਰਾਜ ਰਿਹਾ ਨਾ, ਉਹਨਾਂ ਦਾ ਇੱਥੇ ਸਾਰਾ ਸਮਾਨ ਹੈ। ਤੇ ਆਹ ਆ ਗਈ ਜੀ ਤੋਪ ਬੈਰਵੀ, 1780 ਦੀ ਹੈ ਇਹ, ਮਹਾਰਾਜਾ ਸਵਾਈ ਜੈ ਸਿੰਘ ਉਹਨਾਂ ਦੇ ਸਮੇਂ ਦੀ ਹੈ ਇਹ, ਉਹ ਉਹਨਾਂ ਦੇ ਸਮੇਂ ਦੌਰਾਨ ਦੀ ਤੋਪ ਹੈ। ਤੇ ਉੱਪਰ ਕੁਝ ਹੋਰ ਹਥਿਆਰ ਜਿਹੜੇ ਉਹ ਹੈਗੇ ਨੇ, ਜਿਹੜੇ ਯੁੱਧ ਦੇ ਵਿੱਚ ਕੰਮ ਆਉਂਦੇ ਸੀਗੇ। ਤੇ ਹੋਰ ਆਪਾਂ ਦੇਖ ਲੈਂਦੇ ਹਾਂ ਸਮਾਨ ਜਾ ਕੇ। ਕਾਫੀ ਸਾਰੀਆਂ ਤੋਪਾਂ ਨੇ, ਅਲੱਗ-ਅਲੱਗ ਅਲੱਗ-ਅਲੱਗ ਰਾਜਿਆਂ ਦੇ ਕਾਲ ਦੇ ਸਮੇਂ ਦੀਆਂ ਨੇ, ਹਰੇਕ ਦਾ ਜਿਹੜਾ ਉਹ ਅਲੱਗ-ਅਲੱਗ ਸਮਾਂ।
ਤੇ ਕੁਛ ਇੱਥੇ ਬੰਦੂਕਾਂ ਵਗੈਰਾ ਨੇਗੀਆਂ ਤੇ ਤੋਪਾਂ ਦੇ ਨਾਮ ਅਲੱਗੋ ਅਲੱਗ ਨੇ। ਤੇ ਆ ਜਿਵੇਂ ਆਹ ਤੋਪ ਹੈ, ਤੋਪ ਮਾਧੁਰੀ, 1809 ਦੀ ਹੈ ਇਹ। ਤੇ ਇੱਧਰ ਇੱਕ ਤੋਪ ਹੈ, ਤੋਪ ਨਾਹਰਮੁਖੀ, ਇਹ 1675 ਦੀ ਦੱਸੀ ਜਾਂਦੀ ਹੈ। ਬਾਕੀ ਇੱਥੇ ਆ ਬੰਦੂਕਾਂ ਵਗੈਰਾ ਨੇਗੀਆਂ। ਇਹ ਕੁਛ ਹੈ ਸਾਰਾ ਮਿਊਜ਼ੀਅਮ ਦੇ ਵਿੱਚ, ਜੈਗੜ੍ਹ ਕਿਲ੍ਹੇ ਦਾ ਮਿਊਜ਼ੀਅਮ ਆਪਾਂ ਜਿਹੜਾ ਹੁਣ ਦੇਖਿਆ। ਆ ਇੱਥੇ ਤੀਰ ਪਏ ਆ ਕੁਛ, ਇਹ 17ਵੀਂ ਸੈਂਚੁਰੀ ਦੇ ਨੇ। ਨਾਲ ਇਹਨਾਂ ਨੇ ਸੈਂਚਰੀਆਂ ਵੀ ਜਿਹੜੀਆਂ ਉਹ ਲਿਖ ਕੇ ਦੱਸੀਆਂ ਹੋਈਆਂ ਨੇ। ਤੇ ਆਹ ਕੈਨਨ ਬਾਲ ਆਫ ਫਾਰ ਜੈਵਾਨ, ਜਿਹੜੀ ਜੈਵਾਨ ਆਪਾਂ ਤੋਪ ਦੇਖੀ ਆ ਉਹਦਾ ਗੋਲਾ ਇਹ। ਇਹ ਆਇਰਨ ਦਾ ਬਣਿਆ ਹੋਇਆ ਤੇ ਇਹਦਾ 50 ਕਿਲੋ weight ਹੈ, 18ਵੀਂ ਸੈਂਚੁਰੀ ਦਾ ਇਹ। ਤੇ ਜਿਹੜੀ ਆਪਾਂ ਉੱਪਰ ਤੁਹਾਨੂੰ ਤੋਪ ਦਿਖਾਈ ਸੀ ਉਹਦਾ ਗੋਲਾ ਇਹ, ਇਸ ਤਰ੍ਹਾਂ ਦਾ ਗੋਲਾ ਉਹਦੇ 'ਚ ਜਿਹੜਾ ਉਹ ਪੈਂਦਾ। ਤੇ ਇਹਦਾ ਇੱਕ ਵਾਰ ਟੈਸਟ ਵੀ ਜਿਹੜਾ ਉਹ ਕੀਤਾ ਸੀ, 35 ਕਿਲੋਮੀਟਰ ਦੂਰ ਜਿਹੜਾ ਇਹ ਗੋਲਾ ਜਾ ਕੇ ਗਿਰਿਆ ਸੀਗਾ। ਜੈਵਾਨ ਕੈਨਨ ਦੀ ਜਿਹੜੀ ਇਹ ਬਾਲ ਆ। ਤੇ ਆਪਾਂ Jaigarh fort ਤੋਂ ਘੁੰਮ ਕੇ ਅੰਬੇਰ ਪੈਲਸ ਵੱਲ ਜਾ ਰਹੇ ਸੀ, ਅੰਬੇਰ ਫੋਰਟ ਵੱਲ, ਤੇ ਆਪਾਂ ਨੂੰ ਬਾਈ ਜੀ ਹੁਣੀ ਮਿਲੇ ਨੇ। ਇਹ ਵੈਸੇ ਪੰਜਾਬ ਤੋਂ ਨੇ ਤੇ ਰਹਿੰਦੇ ਇਜ਼ਰਾਈਲ ਦੇ ਵਿੱਚ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਦੱਸਿਓ ਕਿੱਥੇ ਰਹਿੰਦੇ ਹੋ ਤੁਸੀਂ, ਕਿਹੜੇ ਇਜ਼ਰਾਈਲ?
ਇਜ਼ਰਾਈਲ ਆ, ਮੈਂ 94 ਦਾ ਗਿਆ ਭਾਜੀ ਇੱਥੋਂ।
ਠੀਕ ਹੈ ਜੀ।
ਮੈਂ ਉੱਥੇ ਵਿਆਹ ਕਰਾਇਆ, ਮੇਰੀ ਘਰ ਵਾਲੀ ਇਜ਼ਰਾਈਲੀ ਆ।
ਹਾਂਜੀ।
ਮੇਰੀ ਵਾਈਫ ਇਜ਼ਰਾਈਲੀ ਆ, ਉਹ ਕਹਿੰਦੀ ਮੈਂ ਵੀਡੀਓ ਨਹੀਂ ਬਣਾਉਣੀ, ਪਤਾ ਨਹੀਂ ਕੀ ਚੱਕਰ ਆ। ਆ ਬੈਠੀ ਗੱਡੀ ਦੇ ਵਿੱਚ। ਬੱਚੇ ਆ ਦੋ, ਕੁੜੀ ਆ, ਮੁੰਡਾ ਆ। ਆਰਮੀ, ਤੁਹਾਨੂੰ ਪਤਾ 18 ਸਾਲਾਂ ਦਾ ਬੱਚਾ ਹੋ ਜਾਂਦਾ, ਆਰਮੀ ਜਾਂਦਾ ਹੈਗਾ।
ਹਾਂਜੀ।
ਬੱਚਿਆਂ ਨੇ ਆਰਮੀ ਕੀਤੀ ਆ। ਕੁੜੀ ਆ ਮੇਰੀ 26 ਸਾਲ ਦੀ, ਮੁੰਡਾ ਮੇਰਾ 25 ਸਾਲ ਦਾ।
ਹਾਂਜੀ।
ਇਹ ਬਸ ਉੱਥੇ ਰਹਿੰਦੇ ਆ, ਕਿਤੇ ਕਿਤੇ ਆਈਦਾ ਘੁੰਮਣ ਫਿਰਨ, 5-6 ਮਹੀਨਿਆਂ ਬਾਅਦ ਆ ਜਾਂਦਾ ਹੁੰਦਾ ਮੈਂ, 2-3 ਹਫ਼ਤੇ ਆਈਦਾ।
ਠੀਕ ਹੈ।
ਤੇ ਇੱਦਾਂ ਘੁੰਮ ਫਿਰ ਜਾਈਦਾ।
ਫਿਰ ਦੇਖਦੇ ਹੋ ਵੀਡੀਓਜ਼ ਆਪਣੀਆਂ?
ਪੂਰੀਆਂ ਜੀ, ਦੇਖੀ ਦੀਆਂ ਵੀਡੀਓ ਮੈਂ ਦੇਖੀ, ਤੁਹਾਨੂੰ ਮੈਂ ਦੱਸ ਦਿੱਤਾ, ਮੈਂ ਤੁਹਾਨੂੰ ਗਏ ਨਾ ਉੱਥੇ। ਹੁਣ ਬੰਦਾ ਉੱਦਾਂ ਤਾਂ ਕਹਿੰਦਾ ਨਹੀਂ ਹੈਗਾ, ਹੈ ਨਾ। ਮੈਂ ਦੇਖਦਾ ਵੀਡੀਓ ਤੁਹਾਡੀ ਬਹੁਤ, ਸਾਡੇ ਭਾਜੀ ਹੁਣਾਂ ਦੀ ਵੀ ਦੇਖਦਾ, ਤੁਸੀਂ ਅੱਗੇ ਪਿੱਛੇ ਜਾਂਦੇ ਹੁੰਦੇ। ਬਾਕੀ ਹੋਰ ਤਾਂ ਇੰਨਾ ਯਾਦ ਨਹੀਂ ਹੈਗਾ, ਹੋਰ ਵੀ ਦੇਖਦੇ ਰਹੀਦਾ, ਮੈਂ ਝੂਠ ਕਿਆ ਮਾਰਨਾ। ਦੇਖਦੇ ਰਹੀਦਾ, ਪਰ ਤੁਹਾਡੀਆਂ ਵੀਡੀਓ ਮੈਂ ਦੇਖੀਆਂ ਦੋਨਾਂ ਹੀ। ਤੁਹਾਨੂੰ ਸ਼ੁਰੂ ਕੀਤੇ ਨੂੰ ਵੀ ਥੋੜ੍ਹੀ ਦੇਰ ਹੀ ਹੋਈ, ਇੰਨਾ ਜ਼ਿਆਦਾ ਦੇਰ ਨਹੀਂ ਹੋਈ ਚੈਨਲ ਕੀਤੇ।
ਸਮਾਂ ਹੋਇਆ ਜੀ।
ਆਹ, ਮੈਨੂੰ ਲੱਗਦਾ ਵੀ ਜਦੋਂ ਸ਼ਿਮਲੇ ਨੂੰ ਗਏ, ਮੇਰੇ ਖਿਆਲ ਉਸ ਟਾਈਮ ਹੀ ਥੋੜ੍ਹੇ ਥੋੜ੍ਹੇ ਜਿਹੇ ਚਿਰ ਪਹਿਲਾਂ ਕੀਤਾ।
ਹਾਂਜੀ ਹਾਂਜੀ, ਥੋੜ੍ਹਾ ਟਾਈਮ ਪਹਿਲਾਂ ਹੀ।
ਹਾਂ, ਤੁਸੀਂ ਹਰਿਆਣੇ ਦੇ?
ਵੈਸੇ ਪੰਜਾਬ ਤੋਂ ਹੀ ਆ ਜੀ ਆਪਾਂ, ਫਤਿਹਗੜ੍ਹ ਸਾਹਿਬ ਤੋਂ।
ਹਰਿਆਣੇ ਦੇ ਲਾਗੇ ਜਾਂ ਪਤਾ ਨਹੀਂ ਕੋਈ ਏਦਾਂ ਕੋਈ ਤੁਹਾਡਾ ਲੱਗਦਾ?
ਪਟਿਆਲੇ ਦੇ ਨੇੜੇ ਪੈ ਜਾਂਦਾ ਆਪਣਾ ਇਲਾਕਾ।
ਪਟਿਆਲੇ ਦੇ, ਹਾਂ। ਚਲੋ, ਪਟਿਆਲੇ ਤਾਂ ਕਦੇ ਭਰਾ ਇੱਥੇ ਹੁੰਦੇ ਤਾਂ ਕਦੇ ਗਏ ਨਹੀਂ, ਘੁੰਮੇ ਨਹੀਂ ਹੋਇਆ, ਕੰਮ ਕਰਦੇ ਰਹੇ, ਬਾਹਰ ਜਾ ਕੇ ਹੋਇਆ ਜੀ।
ਹਾਂਜੀ ਹਾਂਜੀ, ਠੀਕ।
ਆਹ ਭਰਾ ਆ ਮੇਰਾ।
ਅੱਛਾ, ਭਰਾ ਨੇ ਤੁਹਾਡੇ? ਇਹ ਵੀ ਬਾਹਰ ਰਹਿੰਦੇ ਨੇ?
ਇਹ ਵੀ ਕੋਲੇ ਹੀ ਆ ਉੱਥੇ, ਹਾਂ, ਆ ਜਾਂਦਾ।
ਮੈਂ ਵੀ ਬਾਹਰੋਂ ਹੀ ਆਇਆ ਸੀਗਾ। ਮੈਂ ਕਈ ਘੁੰਮ ਲਿਆ ਮਾਲਟਾ, ਹੁਣ ਮੈਂ ਮਾਲਟਾ ਤੋਂ ਆਇਆ। ਪਹਿਲਾਂ ਇਕੱਠੇ ਸੀਗੇ ਇਜ਼ਰਾਈਲ 'ਚ ਅਸੀਂ।
ਠੀਕ ਹੈ ਜੀ।
ਮੈਂ ਵੀ ਉੱਥੇ 23 ਕੁ ਸਾਲ ਹੋ ਗਏ ਇਜ਼ਰਾਈਲ 'ਚ ਰਹਿੰਦੇ ਨੂੰ।
ਹਾਂਜੀ।
ਤੇ ਮੈਂ ਮਾਲਟਾ 'ਚ, ਮਾਲਟਾ ਤੋਂ
ਤੇ ਇੱਧਰੋਂ ਤੁਹਾਡਾ ਇਲਾਕਾ ਨਵਾਂ ਸ਼ਹਿਰ ਆ?
ਨਵਾਂ ਸ਼ਹਿਰ ਆ, ਪਿੰਡ ਕਰੀਹਾ ਜੀ।
ਤੁਹਾਡਾ ਏਰੀਆ ਬਹੁਤ ਬਾਹਰ ਗਿਆ ਹੋਇਆ ਬਾਈ, ਹੈ ਨਾ?
ਪੂਰਾ ਕੱਲਾ ਕੱਲਾ ਘਰ ਵਾ।
ਮੈਂ ਦੇਖਿਆ ਉੱਧਰ ਦੁਆਬੇ 'ਚ ਜਾਂਦੇ ਰਹਿੰਦੇ ਆ, ਉੱਧਰ ਮੇਲਾ ਲੱਗਦਾ ਸੂਸਾਂ ਜਾਂ ਹੋਰ ਕਈ ਮੇਲੇ ਲੱਗਦੇ ਆ ਤੁਹਾਡੇ ਏਰੀਆ 'ਚ, ਸੱਭਿਆਚਾਰ। ਮੈਂ ਉੱਥੇ ਦੇਖਿਆ, ਉੱਧਰ ਏਰੀਆ ਬਹੁਤ ਬਾਹਰ ਗਿਆ ਹੋਇਆ।
ਕੱਲਾ ਕੱਲਾ, ਭਾਵੇਂ ਦੁਬਈ ਗਿਆ, ਕਿਤੇ ਗਿਆ, ਯਾਨੀ ਗਏ ਉਹ ਹੈਗੇ, ਕੋਈ ਨਾ ਕੋਈ ਤਾਂ ਗਿਆ ਹੀ ਆ।
ਸਾਡੇ ਇੱਕ ਮੇਲਾ ਲੱਗਦਾ ਰਾਜਾ ਸਾਹਿਬ ਦਾ।
ਹਾਂਜੀ, ਰਾਜਾ ਸਾਹਿਬ।
ਬਹੁਤ ਬੜਾ
ਮੈਂ ਇਸ ਵਾਰ ਵੀ ਜਾ ਕੇ ਆਇਆ।
ਜਾ ਕੇ ਆਏ ਤੁਸੀਂ, ਰਾਜਾ ਸਾਹਿਬ ਜਾ ਕੇ ਆਏ ਆ। ਇਹ ਹੁਣ ਜੇ ਜਾ ਕੇ ਆਏ, ਥੋੜ੍ਹੀ ਦੇਰ ਹੀ ਹੋਈ।
ਸਾਡੇ ਤੋਂ
ਮਹੀਨਾ ਡੇਢ ਮਹੀਨਾ ਹੋ ਗਿਆ।
7-8 ਕਿਲੋਮੀਟਰ ਹੀ ਆ ਰਾਜਾ ਸਾਹਿਬ।
ਠੀਕ ਹੈ ਜੀ।
ਰਾਜਾ ਸਾਹਿਬ ਦੇ ਲਾਗੇ ਸਾਡਾ।
ਲਾਗੇ ਹੀ ਆ ਉੱਥੇ।
ਤੇ ਚੰਗਾ ਲੱਗਿਆ ਵੀਰ ਹੋਣੀਆਂ ਨੂੰ ਮਿਲ ਕੇ, ਤੇ ਬਾਈ ਹੋਣੀਆਂ ਨੇ ਆਪਾਂ ਨੂੰ ਆਵਾਜ਼ ਮਾਰ ਲਈ ਪਿੱਛੋਂ।
ਬਹੁਤ।
ਮੈਂ ਆਖਿਆ ਮੈਂ ਭਾਜੀ ਨਾਲ ਮਿਲਣਾ ਤੇ ਮੈਂ ਫੋਟੋ ਵੀ ਕਰਾਉਣੀ ਤੁਹਾਡੇ ਨਾਲ।
ਹਾਂਜੀ ਹਾਂਜੀ, ਜ਼ਰੂਰ ਬਾਈ।
ਚਲੋ ਠੀਕ ਹੈ।
ਯਾਦਗਾਰੀ ਰਹਿੰਦੀ।
ਬਾਈ, ਆਪਾਂ Jaigarh fort ਦੇਖ ਕੇ ਥੱਲੇ ਨੂੰ ਉਤਰ ਰਹੇ ਹਾਂ ਤੇ ਇੱਥੇ ਆਪਾਂ ਨੂੰ ਰਾਸਤੇ 'ਚ ਬਾਈ ਹੋਣੀ ਮਿਲੇ ਸੀਗੇ। ਉਹ ਕਹਿੰਦੇ ਅਸੀਂ ਤੁਹਾਡੀਆਂ ਵੀਡੀਓਜ਼ ਦੇਖਦੇ ਹਾਂ, ਤੇ ਬਾਈ ਹੋਣੀ ਇਜ਼ਰਾਈਲ ਤੋਂ ਨੇ। ਇਜ਼ਰਾਈਲ ਬਾਈ ਕਹਿੰਦੇ ਮੈਂ 1994 ਦਾ ਗਿਆ ਹੋਇਆ, ਦੁਆਬੇ ਏਰੀਏ 'ਚੋਂ ਸੀ ਬਾਈ, ਨਵੇਂ ਸ਼ਹਿਰ ਤੋਂ। ਤੇ ਬਹੁਤ ਬਾਈ ਨਾਲ ਚੰਗਾ ਲੱਗਿਆ ਸੀ, 20 ਮਿੰਟ ਬਾਈ ਕੋਲ ਖੜੇ ਰਹੇ ਤੇ ਬਾਈ ਕਹਿੰਦਾ ਆਪਾਂ ਖਾਣੇ ਪੀਣੇ ਆ ਥੱਲੇ ਜਾ ਕੇ ਕੁਛ ਰੋਟੀ ਪਾਣੀ ਹਨਾ, ਵੀ ਤੁਸੀਂ ਟਾਈਮ ਕੱਢਿਓ। ਤੇ ਬਾਈ ਨੂੰ ਅਸੀਂ ਕਿਹਾ ਵੀ ਅਸੀਂ ਆਹ ਕਿਲ੍ਹਾ ਦੇਖ ਕੇ ਫੇਰ ਆਉਣੇ ਆ, ਵੀ ਥੱਲੇ ਮਿਲਦੇ ਆ। ਤੇ ਅੱਜ ਸ਼ਾਮ ਨੂੰ ਦੇਖਾਂਗੇ, ਬਾਈ ਹੋਣੀਆਂ ਨਾਲ ਮਿਲਾਂਗੇ ਤੇ ਚੱਲਦੇ ਆ ਥੱਲੇ ਨੂੰ, ਉਤਰ ਰਹੇ ਆ ਆਪਾਂ। ਬਾਕੀ ਵੀਡੀਓ ਜਾ ਕੇ ਥੱਲੇ ਬਣਾਉਣੇ ਆ, ਕਿਉਂਕਿ ਥੱਲੇ ਨੂੰ ਉਤਰਾਈ ਬਹੁਤ ਹੈ ਤੇ ਵੀਡੀਓ ਖੈਰ ਇੱਥੇ ਘੱਟ ਬਣਦੀ ਆ, ਉਤਰਾਈਆਂ ਬਹੁਤ ਜ਼ਿਆਦਾ ਨੇ ਇੱਥੇ।